ਪਿਆਰੇ ਕਿਸਾਨ ਵੀਰੋ, ਮੈਂ ਨਵਦੀਪ ਕੌਰ ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਖੇਤੀਬਾੜੀ ਪੰਜਾਬ ਦੇ ਮੁੱਖ ਕਿੱਤਿਆਂ ਦੇ ਵਿੱਚੋਂ ਇੱਕ ਕਿੱਤਾ ਹੈ ਤੇ ਇਸ ਕਿੱਤੇ ਦੇ ਨਾਲ ਜੁੜ ਕੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਆਓ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਖੇਤੀ ਸੂਚਨਾ ਤੇ ਸੁਝਾਅ ਦੇ ਨਾਲ।
ਕਿਸਾਨ ਵੀਰੋ, ਮੈਂ ਹਾਂ ਡਾਕਟਰ ਦਮਨਦੀਪ ਸਿੰਘ, ਬਾਗਬਾਨੀ ਵਿਕਾਸ ਅਫਸਰ, ਬਾਗਬਾਨੀ ਵਿਭਾਗ ਪੰਜਾਬ, ਲੈ ਕੇ ਹਾਜ਼ਰ ਹਾਂ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਕਿਸਾਨ ਵੀਰੋ, ਮੌਸਮ ਬੜਾ ਗਰਮ ਹੋ ਗਿਆ, ਖੁਸ਼ਕ ਹੋ ਚੁੱਕਾ ਹੈ ਤੇ ਇਸ ਵੇਲੇ ਖਤਰਾ ਰਹਿੰਦਾ ਕਿ ਆਪਣੀਆਂ ਸਬਜ਼ੀ ਦੀਆਂ ਫਸਲਾਂ ਜਾਂ ਫਲ ਜਿਹੜੇ ਹੈ ਉਹਨਾਂ ਨੂੰ ਕੋਈ ਗਰਮੀ ਦੇ ਨਾਲ ਖਰਾਬੀ ਨਾ ਹੋਵੇ, ਤਾਂ ਜ਼ਰੂਰੀ ਹੈ ਕਿ ਲਗਾਤਾਰ ਅਸੀਂ ਬਾਗਾਂ ਦੇ ਵਿੱਚ ਜਾਂ ਸਬਜ਼ੀ ਵਾਲੇ ਖੇਤਾਂ ਦੇ ਵਿੱਚ ਸਿੰਚਾਈ ਜਿਹੜੀ ਹੈ ਉਹ ਜਾਰੀ ਰੱਖੀਏ। ਜੇਕਰ ਸਾਡੇ ਕੋਲ ਤੁਪਕਾ ਸਿੰਚਾਈ ਉਪਲਬਧ ਹੈ ਤਾਂ ਆਪਾਂ ਰੋਜ਼ਾਨਾ ਅੱਧਾ ਪੌਣਾ ਘੰਟਾ ਜਿਹੜਾ ਤੁਪਕਾ ਸਿੰਚਾਈ ਜ਼ਰੂਰ ਚਲਾਈਏ। ਇਸੇ ਤਰ੍ਹਾਂ ਕੁਛ ਫਲਾਂ ਦੇ ਵਿੱਚ ਗਰਮੀ ਦੇ ਕਾਰਨ ਜਿਹੜਾ ਛਿਲਕਾ ਆ ਉਹ ਫਟ ਜਾਂਦਾ, ਜਿਵੇਂ ਕਿ ਨਿੰਬੂ, ਡੇਜ਼ੀ ਸੰਤਰਾ ਹੈਗਾ ਉਹਦੇ ਵਿੱਚ ਫਟ ਸਕਦਾ, ਲੀਚੀ ਦੇ ਵਿੱਚ ਛਿੱਲ ਫਟ ਜਾਂਦੀ ਆ, ਅਨਾਰ ਦੇ ਵਿੱਚ ਛਿਲਕਾ ਫਟ ਸਕਦਾ। ਇਸ ਤੋਂ ਬਚਾਅ ਵਾਸਤੇ ਅਸੀਂ ਬਾਗਾਂ ਦੇ ਵਿੱਚ ਚਿੱਟੀ ਕਲੀ ਜਿਹੜੀ ਹੈ, ਨੀਲਾ ਥੋਤਾ ਪਾ ਕੇ ਘੋਲ ਬਣਾ ਕੇ ਆਪਾਂ 1-1 ਮੀਟਰ ਤੱਕ ਸਾਰੇ ਬੂਟਿਆਂ ਦੇ ਤਣਿਆਂ 'ਤੇ ਇਹ ਚਿੱਟਾ ਰੰਗ ਜਿਹੜਾ ਉਹ ਫੇਰ ਸਕਦੇ ਹਾਂ। ਅਤੇ ਇਸੇ ਤਰ੍ਹਾਂ ਮਲਚਿੰਗ ਜਿਹੜੀ ਹੈ, ਮਲਚਿੰਗ ਸ਼ੀਟ ਜਾਂ ਆਪਾਂ ਪਰਾਲੀ ਵਰਤ ਲਈਏ ਜਾਂ ਘਾਹ ਫੂਸ ਜਾਂ ਪੱਤਿਆਂ ਦੀ ਜਿਹੜੀ ਤਹਿ ਹੈ ਉਹ ਬਾਗਾਂ ਦੇ ਵਿੱਚ ਵਿਛਾ ਦਈਏ ਤਾਂ ਜੋ ਜਿਹੜੀ ਜ਼ਮੀਨ ਦੀ ਨਮੀ ਹੈ ਉਹ ਬਰਕਰਾਰ ਰਹੇ। ਇਸ ਨਾਲ ਇਹ ਫਟਣ ਦੀ ਸਮੱਸਿਆ ਤੋਂ ਬਚਾਅ ਕੀਤਾ ਜਾ ਸਕਦਾ। ਕੁਝ ਲੋਕਾਂ ਨੇ ਘਰੇ ਆਪਣੇ ਫਲਦਾਰ ਬੂਟੇ ਕੰਧਾਂ ਦੇ ਨੇੜੇ ਲਗਾਏ ਹੁੰਦੇ ਆ, ਉੱਥੇ ਵੀ ਨਿੰਬੂ ਦੇ ਵਿੱਚ ਖਾਸ ਕਰਕੇ ਪ੍ਰੋਬਲਮ ਆਉਂਦੀ ਹੈ ਛਿਲਕਾ ਫਟਣ ਦੀ। ਉਸ ਤੋਂ ਬਚਾਅ ਵਾਸਤੇ ਅਸੀਂ ਗਿੱਲੀ ਕਰਕੇ ਬੋਰੀ ਜਿਹੜੀ ਹੈ ਉਹ ਕੰਧਾਂ 'ਤੇ ਪਾ ਸਕਦੇ ਹਾਂ। ਇਸ ਮੌਸਮ ਦੇ ਵਿੱਚ ਆੜੂ ਅਤੇ ਅਲੂਚੇ ਦੀ ਜਿਹੜੀ ਉਹ ਤੜਾਈ ਚੱਲ ਰਹੀ ਹੈ, ਉਹਦੇ ਵਿੱਚ ਸਾਨੂੰ ਵੱਧ ਮੁਨਾਫਾ ਖੱਟਣ ਲਈ ਚਾਹੀਦਾ ਕਿ ਆਪਾਂ ਆੜੂ ਅਲੂਚਾ ਤੋੜ ਕੇ ਇਹਦੇ ਵੱਖਰੇ ਵੱਖਰੇ ਗ੍ਰੇਡ ਬਣਾ ਲਈਏ, ਜਿਹ 'ਚ ਛੋਟਾ ਆਕਾਰ, ਮੱਧਮ ਆਕਾਰ, ਮੀਡੀਅਮ ਅਤੇ ਲਾਰਜ ਸਾਈਜ਼ ਦਾ ਆੜੂ ਜਾਂ ਆਲੂ ਬੁਖਾਰਾ ਵੱਖਰਾ ਵੱਖਰਾ ਕਰਕੇ ਆਪਾਂ ਉਹਦੀ ਡੱਬਾਬੰਦੀ ਕਰੀਏ।
ਜਿਹੜਾ ਅਲੂਚਾ ਹੈ, ਉਹਨੂੰ ਆਪਾਂ ਨੂੰ ਖਾਸ ਤੌਰ 'ਤੇ ਲੱਕੜ ਦੇ ਬਕਸਿਆਂ ਦੇ ਵਿੱਚ ਹੀ ਜਿਹੜਾ ਪੈਕ ਕੀਤਾ ਜਾਣਾ ਚਾਹੀਦਾ। ਜਿਹੜਾ 4.5 ਸੈਂਟੀਮੀਟਰ ਤੋਂ ਥੱਲੇ ਦਾ ਛੋਟਾ ਅਤੇ ਮੀਡੀਅਮ ਆਕਾਰ ਦਾ ਅਲੂਚਾ, ਉਹਨੂੰ ਆਪਾਂ 3 ਤਹਿਾਂ ਲੱਕੜ ਦੇ ਬਕਸਿਆਂ ਦੇ ਵਿੱਚ ਲਾ ਕੇ ਮਾਰਕੀਟ ਦੇ ਵਿੱਚ ਭੇਜ ਸਕਦੇ ਹਾਂ। ਅਤੇ ਇਸੇ ਤਰ੍ਹਾਂ ਜਿਹੜਾ ਵੱਡੇ ਆਕਾਰ ਦਾ ਅਲੂਚਾ 4.5 ਸੈਂਟੀਮੀਟਰ ਤੋਂ ਉੱਪਰ ਦਾ ਹੋ ਜਾਂਦਾ, ਉਹਦੀਆਂ ਆਪਾਂ ਸਿਰਫ 2 ਤਹਿਾਂ ਲਾ ਕੇ ਜਿਹੜਾ ਲੱਕੜ ਦੇ ਬਕਸਿਆਂ ਦੇ ਵਿੱਚ ਆਪਾਂ ਮੰਡੀਕਰਨ ਕਰ ਸਕਦੇ ਹਾਂ। ਇਸੇ ਤਰ੍ਹਾਂ ਜਿਹੜਾ ਆੜੂ ਹੈ, ਉਹਦੇ ਵਿੱਚ ਜਿਹੜਾ 5.5 ਸੈਂਟੀਮੀਟਰ ਤੋਂ ਥੱਲੇ ਦਾ ਆੜੂ ਹੈ, ਉਹਦੀਆਂ ਆਪਾਂ 4 ਤਹਿਾਂ ਕੋਰੂਗੇਟਡ ਫਾਈਬਰ ਬਾਕਸਿਸ ਦੇ ਵਿੱਚ, ਗੱਤੇ ਦੇ ਬਕਸਿਆਂ ਦੇ ਵਿੱਚ ਲਾ ਕੇ ਆਪਾਂ ਮੰਡੀਕਰਨ ਕਰ ਸਕਦੇ ਹਾਂ। ਅਤੇ ਜਿਹੜਾ ਵੱਡੇ ਆਕਾਰ ਦਾ ਆੜੂ ਹੈ, ਉਹਦੀਆਂ ਸਿਰਫ 3 ਤਹਿਾਂ ਆਪਾਂ ਗੱਤੇ ਦੇ ਡੱਬਿਆਂ ਦੇ ਵਿੱਚ ਲਾ ਕੇ ਆਪਾਂ ਮੰਡੀ ਦੇ ਵਿੱਚ ਭੇਜ ਕੇ ਵੱਧ ਮੁਨਾਫਾ ਖੱਟ ਸਕਦੇ ਹਾਂ। ਖਾਸ ਕਰਕੇ ਨਾਸ਼ਪਾਤੀ ਦੇ ਬੱਗੂ ਕੋਸ਼ੇ ਦੇ ਬਾਗਾਂ ਦੇ ਵਿੱਚ ਤੇਲੇ ਦਾ ਜਾਂ ਮਕੌੜਾ ਜੂੰ ਦਾ ਹਮਲਾ ਹੋ ਸਕਦਾ। ਤੇਲੇ ਦੇ ਬਚਾਅ ਲਈ ਆਪਾਂ 0.4 ਮਿਲੀਲੀਟਰ ਇਮੀਡਾਕਲੋਪ੍ਰਿਡ 200 SL ਜਾਂ ਫਿਰ 0.32 ਗ੍ਰਾਮ ਥਾਇਆਮਿਥੋਕਸੈਮ ਪ੍ਰਤੀ ਲੀਟਰ ਪਾਣੀ ਦੇ ਵਿੱਚ ਘੋਲ ਕੇ ਜਿਹੜੀ ਉਹ ਆਪਾਂ ਸਪਰੇਅ ਕਰ ਸਕਦੇ ਹਾਂ। ਜੇ ਮਕੌੜਾ ਜੂੰ ਤੋਂ ਆਪਾਂ ਪ੍ਰੀਕੌਸ਼ਨਰੀ ਸਪਰੇਅ ਬਾਗਾਂ ਦੇ ਵਿੱਚ ਕਰਨੀ ਹੈ, ਖਾਸ ਤੌਰ 'ਤੇ ਨਾਸ਼ਪਾਤੀ ਅਤੇ ਬੱਗੂ ਕੋਸ਼ੇ ਦੇ ਵਿੱਚ, ਤਾਂ ਆਪਾਂ ਮਜੈਸਟਰ ਨਾਂ ਦੀ ਦਵਾਈ, ਜਿਹ 'ਚ ਫਨੈਜ਼ਾਕੁਇਨ ਐਕਟਿਵ ਇਨਗਰੀਡੀਐਂਟ ਹੁੰਦਾ, ਉਹਦੀ ਸਪਰੇਅ ਜਿਹੜੀ ਆ ਉਹ ਪਾਣੀ ਦੇ ਵਿੱਚ ਘੋਲ ਕੇ ਕਰ ਸਕਦੇ ਹਾਂ। ਆਪਾਂ ਕਮਿਊਨਿਟੀ ਵਾਟਰ ਟੈਂਕ ਦਾ ਜਿਹੜੀ ਉਹ ਸੁਵਿਧਾ ਕੌਮੀ ਬਾਗਬਾਨੀ ਮਿਸ਼ਨ ਅਧੀਨ ਉਪਲਬਧ ਹੈ, ਤਾਂ ਆਪਾਂ ਸਾਂਝੇ ਤੌਰ 'ਤੇ ਇੱਕ ਵਾਟਰ ਟੈਂਕ ਬਣਾ ਕੇ ਆਪਣਾ ਵਾਟਰ ਸਟੋਰ ਕਰਕੇ ਡਰਿਪ ਇਰੀਗੇਸ਼ਨ ਲਾ ਸਕਦੇ ਹਾਂ। ਇਹ ਕਮਿਊਨਿਟੀ ਵਾਟਰ ਟੈਂਕ 'ਤੇ ਤਕਰੀਬਨ 75% ਤੱਕ ਦੀ ਵਿੱਤੀ ਸਹਾਇਤਾ ਜਿਹੜੀ ਉਹ ਸਰਕਾਰ ਵੱਲੋਂ ਉਪਲਬਧ ਕਰਾਈ ਜਾਂਦੀ ਹੈ। 5 ਖੇਤ ਤੱਕ ਦੀ ਜਿਹੜੀ ਵਿੱਤੀ ਸਹਾਇਤਾ ਆ, ਪਹਿਲੇ ਕਿਉਂਕਿ 1-2 ਸਾਲ ਲਈ ਜੈਵਿਕ ਖੇਤੀ ਦੇ ਵਿੱਚ ਖਦਸ਼ਾ ਹੁੰਦਾ ਕਿ ਥੋੜ੍ਹਾ ਝਾੜ ਫਸਲਾਂ ਦਾ ਘੱਟ ਆਉਂਦਾ, ਤਾਂ ਉਹਦੀ ਪੂਰਤੀ ਕਰਨ ਲਈ ਵਿੱਤੀ ਸਹਾਇਤਾ ਜਿਹੜੀ ਕੌਮੀ ਬਾਗਬਾਨੀ ਮਿਸ਼ਨ ਅਧੀਨ ਉਪਲਬਧ ਹੈਗੀ ਹੈ। ਇਸੇ ਤਰ੍ਹਾਂ ਕੁਝ ਬਾਗਾਂ ਦੇ ਵਿੱਚ ਆਪਾਂ ਪੰਛੀਆਂ ਦਾ ਅਟੈਕ ਹੋ ਸਕਦਾ, ਜਿਹਦੇ ਨਾਲ ਆਪਣੇ ਫਰੂਟ ਜਿਹੜੇ ਫਲ ਆ ਉਹ ਨੁਕਸਾਨੇ ਜਾਂਦੇ ਆ, ਜਾਂ ਘਰੇ ਵੀ ਕਈਆਂ ਨੇ ਫਲਦਾਰ ਬੂਟੇ ਲਗਾਏ ਹੁੰਦੇ ਜਾਂ ਉੱਥੇ ਪੰਛੀ ਜਿਹੜਾ ਉਹਨਾਂ ਦਾ ਨੁਕਸਾਨ ਕਰ ਸਕਦੇ ਆ। ਉਸ ਤੋਂ ਬਚਾਅ ਵਾਸਤੇ ਅਸੀਂ ਐਂਟੀ ਬਰਡ ਜਾਂ ਐਂਟੀ ਹੇਲ ਨੈਟ ਹਰ ਇੱਕ ਬੂਟੇ ਦੇ ਉੱਤੇ ਪਾ ਸਕਦੇ ਹਾਂ। ਉਹਦੇ ਵਿੱਚ ਵੀ ਵਿੱਤੀ ਸਹਾਇਤਾ ਦੀ ਜਿਹੜੀ ਉਪਲਬਧੀ ਸਾਡੀ ਕੌਮੀ ਬਾਗਬਾਨੀ ਮਿਸ਼ਨ ਅਧੀਨ ਬਾਗਬਾਨੀ ਵਿਭਾਗ ਕੋਲ ਹੈਗੀ ਹੈ। ਆਪਾਂ ਔਰਗੈਨਿਕ ਖਾਦ ਜਿਹੜੀ ਵਰਮੀ ਕੰਪੋਸਟ ਬਣਾਉਣਾ ਚਾਹੁੰਦੇ ਹਾਂ, ਤਾਂ ਉਹਦੇ 'ਤੇ ਵੀ 1 ਲੱਖ ਦੇ ਪਿੱਛੇ 50% ਜਿਹੜੀ ਵਿੱਤੀ ਸਹਾਇਤਾ ਦੀ ਉਪਲਬਧੀ ਕੌਮੀ ਬਾਗਬਾਨੀ ਮਿਸ਼ਨ ਅਧੀਨ ਆਪਣੇ ਕੋਲ ਉਪਲਬਧ ਹੈ। ਜੋ ਕਿਸਾਨ ਵੀਰ ਆਉਣ ਵਾਲੇ ਸਮੇਂ ਦੇ ਵਿੱਚ ਮਸ਼ਰੂਮ ਦੀ ਖੇਤੀ ਕਰਨਾ ਚਾਹੁੰਦੇ ਨੇ, ਤਾਂ ਹੁਣੇ ਆਪਾਂ ਨੂੰ ਜ਼ਰੂਰਤ ਹੈ ਕਿ ਕਣਕ ਦੀ ਜਿਹੜੀ ਤੂੜੀ ਦਾ ਪ੍ਰਬੰਧ ਹੁਣ ਤੋਂ ਹੀ ਕਰ ਲਈਏ, ਤਾਂ ਉਹਨੂੰ ਸਟੋਰ ਕਰਕੇ ਰੱਖ ਲਈਏ, ਤਾਂ ਜੋ ਸਾਨੂੰ ਉਦੋਂ ਸਮੱਸਿਆ ਨਾ ਆਵੇ। ਇਸੇ ਤਰ੍ਹਾਂ ਮਸ਼ਰੂਮ ਦੀ ਖੇਤੀ ਦੇ ਵਿੱਚ ਜਿਹੜੇ ਕਿਸਾਨ ਵੀਰ ਇਕੱਲਾ ਬੀਜ ਬਣਾ ਕੇ ਖੁੰਬਾਂ ਦਾ ਵੇਚਦੇ ਨੇ, ਉਹਦੇ ਲਈ ਵੀ ਲੋੜ ਹੈ ਕਿ ਵਧੀਆ ਕੁਆਲਿਟੀ ਦੀ ਕਣਕ ਜਿਹੜੀ ਖਰੀਦ ਕੇ ਆਪਾਂ ਹੁਣੇ ਸਟੋਰ ਕਰ ਲਈਏ, ਤਾਂ ਜੋ ਮਸ਼ਰੂਮ ਦੇ ਸੀਜ਼ਨ ਵਿੱਚ ਸ਼ੁਰੂਆਤੀ ਤੌਰ 'ਤੇ ਸਾਨੂੰ ਕੋਈ ਪ੍ਰੋਬਲਮ ਨਾ ਆਵੇ, ਤਾਂ ਆਪਾਂ ਤੁਰੰਤ ਉਦੋਂ ਸਪੌਨ ਮੇਕਿੰਗ ਦਾ ਕੰਮ ਸ਼ੁਰੂ ਕਰ ਸਕੀਏ। ਸੋ ਕਿਸਾਨ ਵੀਰੋ, ਇਹ ਸਨ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ ਫਿਰ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।
ਪਿਆਰੇ ਕਿਸਾਨ ਵੀਰੋ, ਕਣਕ ਦੀ ਵਾਢੀ ਹੋ ਚੁੱਕੀ ਹੈ ਤੇ ਹੁਣ ਸੀਜ਼ਨ ਝੋਨੇ ਦਾ ਆ ਚੁੱਕਿਆ ਹੈ। ਝੋਨੇ ਦੇ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਅੱਜ ਦਾ ਸਾਡਾ ਵਿਸ਼ਾ ਹੈ ਝੋਨੇ ਦੀ ਪਨੀਰੀ ਅਤੇ ਸਿੱਧੀ ਬਿਜਾਈ ਸੰਬੰਧੀ ਜ਼ਰੂਰੀ ਨੁਕਤੇ। ਇਸ ਵਿਸ਼ੇ ਦੇ ਉੱਤੇ ਸਾਨੂੰ ਜਾਣਕਾਰੀ ਦਿੱਤੀ ਹੈ ਡਾਕਟਰ ਅਵਨਿੰਦਰ ਸਿੰਘ ਮਾਨ ਨੇ, ਜੋ ਕਿ ਬਲਾਕ ਖੇਤੀਬਾੜੀ ਅਫਸਰ ਜ਼ਿਲ੍ਹਾ ਪਟਿਆਲਾ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਨੇ। ਆਓ ਦੇਖਦੇ ਹਾਂ ਇਹ ਗੱਲਬਾਤ।
ਝੋਨੇ ਦੀ ਪਨੀਰੀ ਦੀ ਲਵਾਈ ਅਤੇ ਝੋਨੇ ਦੀ ਸਿੱਧੀ ਬਿਜਾਈ, ਇਸ ਵਿਸ਼ੇ ਤੇ ਆਪਾਂ ਗੱਲਬਾਤ ਕਰਨੀ ਹੈ। ਮੇਰੇ ਨਾਲ ਖੜੇ ਨੇ ਇਸ ਵਿਸ਼ੇ ਸੰਬੰਧੀ ਜਾਣਕਾਰੀ ਦੇਣ ਲਈ ਡਾਕਟਰ ਅਵਨਿੰਦਰ ਸਿੰਘ ਮਾਨ ਜੀ, ਜਿਹੜੇ ਬਲਾਕ ਖੇਤੀਬਾੜੀ ਅਫਸਰ ਨੇ, ਬਲਾਕ ਹੈ ਭੁੰਨਰਹੇੜੀ ਤੇ ਜ਼ਿਲ੍ਹਾ ਪਟਿਆਲਾ। ਅੱਛਾ ਡਾਕਟਰ ਸਾਹਿਬ, ਝੋਨੇ ਦੀ ਬਿਜਾਈ ਲਈ ਵੱਖ-ਵੱਖ ਤਰੀਕੇ ਸ਼ੁਰੂ ਹੋ ਗਏ ਨੇ ਹੁਣ, ਕਿਉਂਕਿ ਮੂਹਰੇ ਅਸੀਂ ਪਾਣੀ ਦੇ ਸੰਕਟ ਨੂੰ ਜ਼ਰੂਰ ਮੂਹਰੇ ਰੱਖ ਕੇ ਬਿਜਾਈ ਇਹਦੀ ਕਰਨੀ ਹੈ। ਸੋ ਕਿੰਨੇ ਕੁ ਤਰੀਕੇ ਨੇ, ਕਿਹੜੇ ਕਿਹੜੇ ਨਾਲ ਇਹਦੀ ਬਿਜਾਈ ਅਸੀਂ ਕਰਨੀ ਹੈ ਤੇ ਕਿਹੜੀਆਂ-ਕਿਹੜੀਆਂ ਤਰੀਕਾਂ ਪੰਜਾਬ ਦੇ ਵਿੱਚ ਅਨਾਉਂਸ ਸਰਕਾਰ ਵੱਲੋਂ ਕੀਤੀਆਂ ਗਈਆਂ?
ਇਹਦੇ ਵਿੱਚ ਇੱਕ ਤਾਂ ਆਪਾਂ ਜੇ ਕਹਿ ਲਈਏ ਰਵਾਇਤੀ ਤਰੀਕੇ ਨਾਲ ਕੱਦੂ ਕਰਕੇ ਝੋਨਾ ਲਗਾਇਆ ਜਾਂਦਾ, ਇੱਕ ਤਾਂ ਉਹ ਤਰੀਕਾ ਹੋ ਗਿਆ। ਹੁਣ ਇੱਕ ਨਵੀਂ ਵਿਧੀ ਬਹੁਤ ਜ਼ਿਆਦਾ ਜਿਹੜੀ ਹੈ ਪਪੂਲਰ ਹੁੰਦੀ ਜਾ ਰਹੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਝੋਨੇ ਦੀ ਸਿੱਧੀ ਬਿਜਾਈ, DSR ਆਪਾਂ ਕਹਿ ਲਈਏ।
ਜੀ।
ਤਾਂ ਇਹ ਦੋ ਤਰੀਕੇ ਹੈ ਵੀ ਜਾਂ ਤਾਂ ਕੱਦੂ ਕਰਕੇ ਝੋਨਾ ਲਗਾਇਆ ਜਾਂਦਾ ਹੈ ਤੇ ਇੱਕ ਹੈ ਝੋਨੇ ਦੀ ਸਿੱਧੀ ਬਿਜਾਈ। ਤੇ ਮੈਨੂੰ ਬੜੀ ਇਹ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਹੈ, ਇਹ ਪੰਜਾਬ ਸਰਕਾਰ ਦੀ ਨਾ ਬਹੁਤ ਵੱਡੀ ਸਕੀਮ ਹੈ। ਮਤਲਬ ਆਰਥਿਕ ਵੱਲੋਂ ਵੀ, ਆਰਥਿਕ ਤੌਰ ਤੇ ਵੀ ਪੰਜਾਬ ਸਰਕਾਰ ਇਹਦੇ ਸਬਸਿਡੀ ਦਿੰਦੀ ਹੈ ਕਿਸਾਨ ਨੂੰ ਪ੍ਰਤੀ ਏਕੜ।
ਜੀ ਜੀ
ਤਾਂ ਇਹਦੀ ਇੰਨੀ ਪਪੂਲਰ ਹੋ ਗਈ ਹੈ, ਇਹ ਲਗਭਗ 20% ਏਰੀਆ ਦੇ ਵਿੱਚ ਇਹ DSR ਹੁੰਦੀ ਜਾ ਰਹੀ ਹੈ ਸਾਲ ਦਰ ਸਾਲ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਅੱਛਾ ਡਾਕਟਰ ਸਾਹਿਬ, ਅੱਜ ਕੱਲ੍ਹ ਅਸੀਂ ਗੱਲ ਕਰੀਏ ਵੀ ਕਿਸਾਨ ਵੀਰ ਨੇ ਨਾ ਜਿਹੜੇ ਕਾਫੀ ਭੰਬਲ ਭੂਸੇ ਦੇ ਵਿੱਚ ਨੇ ਵੀ ਕਿਹੜੀ ਕਿਸਮ ਅਸੀਂ ਬੀਜੀਏ, ਇਹ ਜ਼ਰੂਰ ਸਾਡੇ ਕਿਸਾਨ ਵੀਰਾਂ ਨੂੰ ਦੱਸੋ।
ਹਾਂ, ਇਸ ਵਾਰ ਜਿਹੜੀ the sub soil water preservation act ਹੈ, ਜਿਹੜਾ ਪਾਣੀ ਵਾਲਾ ਐਕਟ ਆਪਾਂ ਜਿਹਨੂੰ ਕਹਿੰਦੇ ਆ 2005, ਉਹਦੇ ਵਿੱਚ 1 ਜੂਨ ਤੋਂ ਪਨੀਰੀ ਲਗਾਉਣ ਦੀ ਡੇਟ ਖੋਲ੍ਹ ਦਿੱਤੀ ਗਈ ਹੈ ਵੀ, ਪਰ ਇਹ ਤਿੰਨ ਜ਼ੋਨਾਂ ਦੇ ਵਿੱਚ ਪੰਜਾਬ ਨੂੰ ਵੰਡਿਆ ਗਿਆ।
ਜੀ ਜੀ। ਅੱਛਾ ਜੀ।
ਮੁੱਖ ਮੁੱਖ ਤੌਰ ਤੇ ਜੇ ਆਪਾਂ ਕਹਿ ਲਈਏ 1 ਜੂਨ, 4 ਜੂਨ ਤੇ 9 ਜੂਨ, ਇਹ ਉਦੋਂ ਝੋਨੇ ਦੀ ਲਵਾਈ ਕੀਤੀ ਜਾ ਸਕਦੀ ਹੈ।
ਜੀ। ਹੂੰ ਜੀ।
ਉਸੇ ਅਕੋਰਡਿੰਗਲੀ ਮਈ ਦੇ ਮਹੀਨੇ ਦੇ ਵਿੱਚ ਇੱਕ ਮਹੀਨਾ ਪਹਿਲਾਂ ਉਹਦੀ ਪਨੀਰੀ ਆਪਾਂ ਖੇਤ 'ਚ ਲਗਾ ਸਕਦੇ ਹਾਂ।
ਹੂੰ
ਪੰਜਾਬ ਦੇ ਕਿਸਾਨ ਬਹੁਤ ਜ਼ਿਆਦਾ ਸੁਚੇਤ ਹੋ ਗਏ ਨੇ। ਉਹ ਆਪਣੇ ਆਪ ਆਪਣੇ ਤੌਰ 'ਤੇ ਜਿਹੜੀ ਲੰਬਾ ਸਮਾਂ ਲੈਣ ਵਾਲੀਆਂ ਫਸਲਾਂ ਸੀਗੀਆਂ, ਕਿਸਮਾਂ ਸੀਗੀਆਂ, ਪੂਸਾ 44 ਵਰਗੀਆਂ, ਜਿਹੜੀਆਂ ਕਿ ਲਗਭਗ 165 ਦਿਨ, 165 ਦਿਨ ਲੈ ਜਾਂਦੀਆਂ ਸੀ ਤੇ ਜਿਨ੍ਹਾਂ ਨੂੰ ਕਿ ਪਾਣੀ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਸੀ, ਉਹ ਹੁਣ ਹੌਲੀ ਹੌਲੀ ਕਿਸਾਨ ਵੀਰ ਉਹ ਛੱਡਦੇ ਜਾ ਰਹੇ ਨੇ।
ਹੂੰ ਹੂੰ
ਤੇ ਵੈਸੇ ਵੀ ਪੰਜਾਬ ਸਰਕਾਰ ਨੇ ਹਾਈਬ੍ਰਿਡ ਕਿਸਮਾਂ ਤੇ ਪੂਸਾ 44 ਦੀ ਕਿਸਮ ਦੇ ਉੱਤੇ ਬੈਨ ਲਗਾਇਆ ਹੋਇਆ।
ਜੀ।
ਸੋ ਹੁਣ ਜਿਹੜੀਆਂ ਸ਼ਾਰਟ ਡਿਊਰੇਸ਼ਨ ਵੈਰਾਈਟੀਜ਼ ਹੈ PAU ਵੱਲੋਂ ਡਿਵੈਲਪ ਕੀਤੀਆਂ ਗਈਆਂ, ਸ਼ਾਨਦਾਰ ਕਿਸਮਾਂ ਨੇ।
ਹੂੰ ਹੂੰ
ਆਪਾਂ ਉਹਦੀ ਜੇ ਗੱਲ ਕਰੀਏ PR 132, PR 131, PR 128, ਇਹ ਐਸੀਆਂ ਕਿਸਮਾਂ ਨੇ ਜਿਹੜੀਆਂ ਲਗਭਗ 111 ਦਿਨ ਖੇਤ ਦੇ ਵਿੱਚ ਲੈਂਦੀਆਂ ਨੇ, 4 ਮਹੀਨੇ ਤੇ 20 ਦਿਨ।
ਹੂੰ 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 ਜੀ।
ਜਿਹੜਾ ਕਿ ਤੁਸੀਂ ਅਕਤੂਬਰ ਦੇ 1 ਜੂਨ ਨੂੰ ਕੋਈ ਬੰਦਾ ਲਾਉਂਦਾ ਤਾਂ ਅਕਤੂਬਰ 20 ਦੇ ਨੇੜੇ ਤੇੜੇ ਜਿਹੜੀ ਹੈ ਉਹਦੀ ਫਸਲ ਪੱਕ ਕੇ ਤਿਆਰ ਹੋ ਜਾਂਦੀ ਹੈ ਤੇ ਉਹ ਕਣਕ ਦੀ ਅਗਲੀ ਬਿਜਾਈ ਕਰਨ ਲਈ ਬਹੁਤ ਭਰਪੂਰ ਸਮਾਂ ਉਹਨੂੰ ਮਿਲ ਜਾਂਦਾ ਹੈ।
ਹੂੰ ਜੀ ਜੀ ਜੀ।
ਇਸ ਤੋਂ ਇਲਾਵਾ ਜੇ ਗੱਲ ਕਰੀਏ, ਇੱਕ ਹੋਰ ਬੜੀ ਪਪੂਲਰ ਵੈਰਾਈਟੀ ਹੈਗੀ ਆ PR 126, ਜਿਹੜੀ ਕਿ ਤੁਸੀਂ ਬੜੇ ਕਿਸਾਨ ਵੀਰਾਂ ਦੇ ਵਿੱਚ ਬਹੁਤ ਹਰਮਨ ਪਿਆਰੀ ਹੈ।
ਹੂੰ ਹੂੰ ਹੂੰ
ਉਹ ਇਸ ਤੋਂ ਵੀ ਘੱਟ ਸਮਾਂ ਲੈਂਦੀ ਹੈ, ਉਹ ਸਿਰਫ ਖੇਤ ਦੇ ਵਿੱਚ 95 ਦਿਨ ਲੈਂਦੀ ਹੈ, ਯਾਨੀ ਕਿ ਉਹ ਕੁੱਲ ਮਿਲਾ ਕੇ 4 ਮਹੀਨੇ, ਮਤਲਬ ਜੇ ਉਹ 25 ਦਿਨਾਂ ਦੀ ਪਨੀਰੀ ਆਪਾਂ ਪੱਟ ਕੇ ਉਹਦੀ ਖੇਤ 'ਚ ਲਾਉਣੀ ਹੁੰਦੀ ਹੈ, ਛੋਟੀ ਪਨੀਰੀ ਲਾਉਣੀ ਹੁੰਦੀ ਹੈ।
ਹੂੰ
ਕਿਸਾਨ ਵੀਰ ਨੋਟ ਕਰਨ ਵੀ PR 126 ਦੀ ਛੋਟੀ 25 ਦਿਨਾਂ ਦੀ ਪਨੀਰੀ ਆਪਾਂ ਖੇਤ 'ਚ ਲਾਉਣੀ ਹੈ, 95 ਦਿਨ ਲਗਭਗ ਖੇਤ 'ਚ ਲੈਂਦੀ ਹੈ ਤੇ 4 ਮਹੀਨਿਆਂ 'ਚ ਫਸਲ ਪੱਕ ਕੇ, ਯਾਨੀ ਕਿ ਪਰ ਇੱਥੇ ਧਿਆਨ ਦੇਣ ਦੀ ਇਹ ਗੱਲ ਹੈ ਵੀ ਇਸ ਫਸਲ ਨੂੰ ਸਤੰਬਰ ਦੇ ਵਿੱਚ ਜੇ ਪੱਕਦੀ ਹੈ ਨਾ ਇਹ ਫਸਲ, ਅਕਤੂਬਰ 'ਚ, ਮਤਲਬ ਇਹ ਕੋਸ਼ਿਸ਼ ਇਹ ਕਰਨੀ ਹੈ ਵੀ ਇਹ ਫਸਲ ਅਕਤੂਬਰ 'ਚ ਜਾ ਕੇ ਪੱਕੇ। ਸਰਕਾਰ ਨੇ ਆਪਣੇ ਪ੍ਰਬੰਧ ਕਰਨ ਲਈ ਡੇਟਾਂ ਅੱਗੇ ਕੀਤੀਆਂ ਨੇ, ਹਾਂ, ਵੀ ਤਾਂ ਕਿ ਅਸੀਂ ਬਿਜਲੀ ਵੀ ਉਸ ਤਰੀਕੇ ਨਾਲ ਦੇ ਸਕੀਏ ਤੇ ਖਰੀਦ ਵਾਸਤੇ ਵੀ ਉੱਦਾਂ ਵਾਰੀ-ਵਾਰੀ ਸਿਰ ਪ੍ਰਬੰਧ ਕਰ ਸਕੀਏ।
ਪਾਣੀ ਦੇ ਪ੍ਰਬੰਧ ਲਈ ਕਹਿਣ ਦਾ ਭਾਵ ਆ।
ਪਰ ਕਿਸਾਨ ਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਸਾਨੂੰ ਪਹਿਲਾਂ ਝੋਨਾ ਲਗਾਉਣ ਲਈ ਉਹਨਾਂ ਨੇ ਸਰਕਾਰ ਨੇ ਹਰੀ ਝੰਡੀ ਦੇ ਦਿੱਤੀ।
ਸੋ ਬਿਲਕੁਲ ਕਿਸਾਨ ਵੀਰੋ, ਦੇਖੋ ਜੇ ਤੁਸੀਂ ਘੱਟ ਸਮਾਂ ਲੈਣ ਵਾਲੀ ਕਿਸਮ ਲਾ ਰਹੇ ਹੋ ਨਾ, ਓਨਾ ਹੀ ਉਹਨੂੰ ਪਛੇਤਾ ਲਾਉਣਾ ਆ ਤਾਂ ਕਿ ਠੰਡ ਦੇ ਵਿੱਚ ਜਾ ਕੇ ਤੁਹਾਡਾ ਝਾੜ ਆ ਜਿਹੜਾ ਵਧੀਆ ਬਣੇ। ਅੱਛਾ ਡਾਕਟਰ ਸਾਹਿਬ, ਪਨੀਰੀ ਖੇਤ ਦੇ ਵਿੱਚ ਲਾਉਣ ਤੋਂ ਪਹਿਲਾਂ ਤਿਆਰੀ, ਕਿਉਂਕਿ ਹੁਣ 1 ਮਈ ਤੋਂ ਜੇ ਤੁਸੀਂ ਕਹਿੰਦੇ ਹੋ 1 ਜੂਨ ਨੂੰ ਝੋਨਾ ਲਾਉਣਾ ਪੱਟ ਕੇ, ਤਾਂ 1 ਮਈ ਨੂੰ ਸਾਨੂੰ ਪਨੀਰੀ ਬੀਜਣੀ ਪਊਗੀ।
ਹਾਂ ਹਾਂ ਬਿਲਕੁਲ, ਹਾਂ
ਸੋ ਜਿਨ੍ਹਾਂ ਨੇ ਅਜੇ ਲਾਉਣੀ ਆ, ਤਿਆਰੀ ਕਿਸ ਤਰ੍ਹਾਂ ਕਰਨੀ ਹੈ ਉਹਦੇ ਬਾਰੇ ਜ਼ਰੂਰ ਦੱਸੋ ਤੇ ਬੀਜ ਕਿੰਨਾ ਪਾਉਣਾ।
ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਜੇ ਸਿਲੈਕਸ਼ਨ ਕਰਨੀ ਹੈ ਆਪਣਾ, ਇੱਕ ਤਾਂ ਖੇਤ ਦੀ ਸਿਲੈਕਸ਼ਨ ਮੋਟਰ ਦੇ ਜਿੱਥੇ ਆਪਣੀ ਬੰਬੀ ਲੱਗੀ ਹੋਈ ਆ ਉਹਦੇ ਨੇੜੇ ਕਰਨੀ ਹੈ, ਤੇ ਇੱਕ ਉਹ ਇਹੋ ਜਿਹੀ ਜ਼ਮੀਨ ਆਪਾਂ ਸਿਲੈਕਟ ਕਰਨੀ ਹੈ ਵੀ ਜਿੱਥੇ ਛਾਂ ਵਗੈਰਾ ਨਾ ਆਉਂਦੀ ਹੋਵੇ, ਠੀਕ ਹੈ ਜੀ।
ਜੀ, ਨੇੜੇ ਹੋਣਾ ਚਾਹੀਦਾ। ਜੀ ਜੀ
ਉਸ ਤੋਂ ਬਾਅਦ ਫਿਰ ਆਪਾਂ ਇਹ ਦੇਖਣਾ ਹੈ ਵੀ ਆਪਾਂ ਕਿੰਨੇ ਕਿੱਲੇ ਝੋਨਾ ਲਾਉਣਾ ਹੈ, ਕਿਉਂਕਿ ਇੱਕ ਕਿੱਲੇ ਤੋਂ 25 ਕਿੱਲਿਆਂ ਦੀ ਪਨੀਰੀ ਆਪਾਂ ਪੈਦਾ ਕਰ ਸਕਦੇ ਹਾਂ।
ਜੀ
ਜਾਣੀ ਜੇ ਆਪਾਂ ਦੂਜੇ ਤਰੀਕੇ ਗੱਲ ਕਰੀਏ ਵੀ 6.5 ਮਰਲੇ ਦੇ ਵਿੱਚ ਆਪਾਂ 8 ਕਿੱਲੋ ਝੋਨੇ ਦਾ ਬੀਜ ਵਰਤਦੇ ਹੋਏ ਇੱਕ ਕਿੱਲੇ ਦੀ ਪਨੀਰੀ ਲਾ ਸਕਦੇ ਹਾਂ। 160 ਮਰਲੇ ਦਾ ਕਿੱਲਾ ਹੁੰਦਾ, ਇਹਦੇ ਨਾਲ 24-25 ਕਿੱਲੇ ਇਸ ਹਿਸਾਬ ਦੇ, ਇਸ ਰੇਸ਼ੋ ਦੇ ਹਿਸਾਬ ਨਾਲ ਆਪਾਂ ਇੱਕ ਕਿੱਲੇ ਚੋਂ 24-25 ਕਿੱਲਿਆਂ ਦੀ ਪਨੀਰੀ ਤਿਆਰ ਕਰ ਸਕਦੇ ਹਾਂ।
ਜੀ।
ਹੁਣ ਖੇਤ ਦੀ ਸਿਲੈਕਸ਼ਨ ਇੱਦਾਂ ਕਰੋ ਕਿ ਮੋਟਰ ਦੇ ਨੇੜੇ ਹੋਵੇ, ਬਿਲਕੁਲ ਹੀ ਲੇਜ਼ਰ ਲੈਵਲਡ ਹੋਵੇ ਖੇਤ। ਉਦੋਂ ਬਾਅਦ ਆਪਾਂ ਵੈਰਾਈਟੀ ਵੀ ਸਿਲੈਕਟ ਕਰ ਲਈ ਹੈ ਆਪਣੇ ਜ਼ਰੂਰਤ ਦੇ ਹਿਸਾਬ ਦੇ ਨਾਲ। ਕਿਸਾਨ ਵੀਰੋ, ਬਿਨਾਂ ਸੋਧੇ ਬੀਜ ਕਦੇ ਨਹੀਂ ਆਪਾਂ ਬੀਜਣਾ, ਬੀਜ ਨੂੰ ਹਮੇਸ਼ਾ ਸੋਧ ਕੇ ਬੀਜੋ। ਤੇ ਇੱਕ ਜਿਹੜੀ ਦਵਾਈ ਆਉਂਦੀ ਹੈ, ਸਪ੍ਰਿੰਟ ਨਾਂ ਦੀ ਦਵਾਈ ਹੈ, ਸਿੱਧਾ ਹੀ ਨਾਂ ਯਾਦ ਰੱਖੋ, ਸਪ੍ਰਿੰਟ ਨਾਂ ਦੀ ਦਵਾਈ 3 ਕਿੱਲੋ ਪ੍ਰਤੀ ਕਿੱਲੋ ਬੀਜ ਨਾਲ, ਯਾਨੀ ਕਿ ਜੇ ਤੁਸੀਂ 8 ਕਿੱਲੋ ਬੀਜ ਵਰਤਦੇ ਹੋ, 24 ਗ੍ਰਾਮ ਦਵਾਈ ਜਿਹੜੀ ਹੈ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਤੁਸੀਂ ਇਹਦੀ ਟਰੀਟਮੈਂਟ ਕਰ ਲੈਣਾ ਤੇ ਉਸ ਨੂੰ ਮੁੜ ਕੇ ਸੁਕਾ ਕੇ ਗਿੱਲੀਆਂ ਬੋਰੀਆਂ ਦੇ ਵਿੱਚ ਪ੍ਰੀ ਜਰਮੀਨੇਟ ਕਰਕੇ ਸੀਡ ਨੂੰ ਥੋੜ੍ਹਾ ਥੋੜ੍ਹਾ ਅੰਘਾਰ ਕੇ ਸੀਡ ਨੂੰ ਉਸੇ ਹਿਸਾਬ ਦੇ ਨਾਲ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਆਪਣੇ ਚੁਣੇ ਹੋਏ ਖੇਤ ਦੇ ਵਿੱਚ ਉਹਨੂੰ 6.5 ਮਰਲੇ 1 ਏਕੜ ਦੇ ਲਈ ਉੱਥੇ ਜਾ ਕੇ ਇਹ ਸੀਡ ਦਾ ਸਿੱਟਾ ਦੇ ਦੇਣਾ।
ਹੂੰ ਡਾਕਟਰ ਸਾਹਿਬ, ਬੜੇ ਲੰਬੇ ਸਮੇਂ ਤੋਂ ਪਟਿਆਲਾ ਜ਼ਿਲ੍ਹੇ ਦੇ ਵਿੱਚ ਡਾਕਟਰ ਅਵਨਿੰਦਰ ਸਿੰਘ ਮਾਨ ਹੋਣੀ ਮੈਨੂੰ ਲੱਗਦਾ ਤਕਰੀਬਨ 2 ਦਹਾਕਿਆਂ ਤੋਂ ਕੋਸ਼ਿਸ਼ ਕਰ ਰਹੇ ਆ ਕਿ ਇਹ ਜਿਹੜੀ ਸਿੱਧੀ ਬਿਜਾਈ ਕਾਮਯਾਬ ਹੋ ਜਾਵੇ। ਹੋਈ ਵੀ ਹੈ, ਕਿਸਾਨ ਵੀਰਾਂ ਨੇ ਖੇਤਾਂ ਦੇ ਵਿੱਚ ਬੀਜੀ ਵੀ ਹੈ, ਝਾੜ ਵੀ ਵਧੀਆ ਲਿਆ ਆ। ਸੋ ਬਹੁਤੇ ਕਿਸਾਨ ਵੀਰਾਂ ਨੂੰ ਇਹ ਫਿੱਟ ਨਹੀਂ ਆਉਂਦੀ। ਡਾਕਟਰ ਸਾਹਿਬ, ਪਹਿਲਾਂ ਤਾਂ ਇਹੀ ਦੱਸੋ ਕਿ ਕਿਸਾਨ ਵੀਰ ਇਹਦੇ ਵੱਲ ਨੂੰ ਘੱਟ ਮੁੜ ਰਹੇ ਆ, ਕਿਉਂ ਘੱਟ ਮੁੜਦੇ ਆ?
ਹੁਣ ਜੇ ਆਪਾਂ ਅੱਜ ਦੀ ਗੱਲ ਕਰੀਏ ਨਾ, ਹੁਣ ਤਾਂ ਥੋੜ੍ਹਾ ਜਿਹਾ ਰੁਝਾਨ ਇਹਦਾ ਵੱਧਦਾ ਜਾ ਰਿਹਾ। ਜਿਹੜੇ ਕਿਸਾਨ ਹੌਲੀ ਹੌਲੀ, ਜਿਵੇਂ ਪਹਿਲਾਂ ਜ਼ਿਕਰ ਕੀਤਾ ਵੀ 20% ਲਗਭਗ ਏਰੀਏ ਦੇ ਵਿੱਚ, ਝੋਨੇ ਦੇ ਕੁੱਲ ਏਰੀਏ 'ਚ ਇਹ ਸਿੱਧੀ ਇਸ ਵਿਧੀ ਨਾਲ ਬਿਜਾਈ ਕੀਤੀ ਜਾ ਰਹੀ ਹੈ।
ਜੀ।
ਇਹਦੇ ਦੋ ਤਿੰਨ ਮੁੱਖ ਕਾਰਨ ਵੀ ਨੇ ਵੀ ਕਿਉਂ ਮਤਲਬ ਸਿੱਧੀ ਬਿਜਾਈ ਆਪਾਂ ਨੂੰ ਕਰਨੀ ਚਾਹੀਦੀ ਹੈ। ਇੱਕ ਤਾਂ ਤੁਹਾਨੂੰ ਸਿੱਧੀ ਗੱਲ ਹੈ, ਲੇਬਰ ਤੇ ਡਿਪੈਂਡੈਂਸ ਜਿਹੜੀ ਹੈ ਤੁਹਾਡੀ, ਲੇਬਰ ਦੇ ਨਿਰਭਰਤਾ ਹੈ, ਬਿਲਕੁਲ ਖਤਮ ਹੋ ਜਾਂਦੀ ਹੈ।
ਜੀ।
ਦੂਜਾ ਜਿਹੜਾ ਹੈ, ਤੁਹਾਡਾ ਪਾਣੀ ਹੌਲੀ ਹੌਲੀ ਰੀਚਾਰਜ ਹੋਣ ਲੱਗ ਜਾਂਦਾ ਹੈ। ਇਸ ਸਾਲ 1 ਮੀਟਰ ਪਾਣੀ ਪੰਜਾਬ ਦਾ ਉੱਪਰ ਆਇਆ।
ਉੱਪਰ ਆ ਗਿਆ।
ਤੋ ਸੋ ਇਹੋ ਜਿਹੀਆਂ ਵਿਧੀਆਂ ਜਦੋਂ ਆਪਾਂ ਅਡਾਪਟ ਕਰਦੇ ਹਾਂ ਤਾਂ ਇਹ ਪਾਣੀ ਉੱਪਰ ਆਉਣ ਦੇ ਵਿੱਚ ਸਹਾਈ ਸਿੱਧ ਹੁੰਦੀਆਂ, ਕਿਉਂਕਿ ਇਹ ਇੱਕ ਬੜੀ ਟੈਕਨੀਕਲ ਇੱਕ ਤਰੀਕਾ ਹੈ ਝੋਨੇ ਨੂੰ ਲਗਾਉਣ ਦਾ।
ਹੂੰ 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 ਹੂੰ
ਇਹਦੇ ਵਿੱਚ ਇੱਕ ਵੀ ਜੇ ਆਪਾਂ ਸਟੈਪ ਮਿਸ ਕਰਦੇ ਹਾਂ, ਜਿਹੜੇ ਹੁਣ ਅਸੀਂ ਅੱਗੇ ਤੁਹਾਨੂੰ ਸਟੈਪ ਦੱਸਾਂਗੇ, ਜੇ ਤੁਸੀਂ ਇੱਕ ਵੀ ਸਟੈਪ ਤੋਂ ਇੱਧਰ ਉੱਧਰ ਹੋਵੋਗੇ ਤਾਂ ਤੁਹਾਨੂੰ ਭਾਰੀ ਨਦੀਨਾਂ ਦਾ ਸਾਹਮਣਾ ਕਰਨਾ ਪਊਗਾ।
ਹੂੰ ਹੂੰ
ਕੱਲੀ ਤੇ ਕੱਲੀ ਇਹਦੇ ਵਿੱਚ ਇੱਕ ਨਦੀਨਾਂ ਦੀ ਇੱਕ ਸਮੱਸਿਆ ਹੈ, ਜਿਹਦੇ ਕਰਕੇ ਬਹੁਤੇ ਕਿਸਾਨ ਵੀਰ ਇਸ ਫਸਲ ਨੂੰ ਝੋਨੇ ਦੀ ਸਿੱਧੀ ਬਿਜਾਈ ਤੋਂ ਗੁਰੇਜ਼ ਕਰਦੇ ਨੇ।
ਸਮੱਸਿਆ ਆਉਂਦੀ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ। ਜੀ ਜੀ।
ਪਰ ਸਾਡੇ ਦੱਸੇ ਮੁਤਾਬਕ ਜੇ ਤੁਸੀਂ, ਅਸੀਂ ਜਿੱਥੇ ਸਾਡੇ ਕਹੇ ਤੇ ਕਿਸਾਨਾਂ ਨੇ ਆਪਣੀ ਬਿਜਾਈ ਕੀਤੀ ਹੈ ਸਿੱਧੀ, ਸਾਡੇ ਦੱਸੇ ਪੁਆਇੰਟਾਂ ਤੋਂ ਇੱਧਰ ਉੱਧਰ ਨਹੀਂ ਹੋਏ ਆਪਣੇ ਮੁਤਾਬਕ, ਉਹਨਾਂ ਨੇ ਨਦੀਨ ਰਹਿਤ ਹਮੇਸ਼ਾ ਫਸਲ ਪ੍ਰਾਪਤ ਕੀਤੀ ਹੈ।
ਕਿਸਾਨ ਵੀਰੋ, ਝੋਨੇ ਦੀ ਸਿੱਧੀ ਬਿਜਾਈ ਦੇ ਵਿੱਚ ਜੇ ਅਸੀਂ ਤਕਨੀਕੀ ਧਿਆਨ ਰੱਖਦੇ ਹਾਂ ਨਾ, ਮਾਹਰਾਂ ਦੀ ਰਾਏ ਲੈ ਕੇ ਕਰਦੇ ਹਾਂ, ਤਾਂ ਤੁਹਾਨੂੰ ਬਾਅਦ ਦੇ ਵਿੱਚ ਕਿਸੇ ਕਿਸਮ ਦੀ ਸਮੱਸਿਆ ਨਹੀਂ ਆਉਂਦੀ। ਸੋ ਡਾਕਟਰ ਸਾਹਿਬ, ਫਿਰ ਆਪਾਂ ਗੱਲ ਕਰੀਏ ਹੁਣ ਫਿਰ ਸਿੱਧੀ ਬਿਜਾਈ ਦੇ ਤਰੀਕਿਆਂ ਦੀ।
ਹਾਂਜੀ, ਹਾਂ, ਬਿਲਕੁਲ ਬਿਲਕੁਲ
ਉਹਦੇ ਵਿੱਚ ਵੀ ਕਈ ਤਰੀਕੇ ਆ ਗਏ ਜੀ, ਕੋਈ ਕਿਸਾਨ ਵੀਰ ਕਿੱਦਾਂ ਕਰ ਰਿਹਾ, ਕੋਈ ਕਿਸਾਨ ਵੀਰ ਕਿੱਦਾਂ ਕਰ ਰਿਹਾ।
ਸਹੀ ਹੈ।
ਥੋੜ੍ਹਾ ਜਿਹਾ ਉਹਦੇ ਤਰੀਕੇ ਜ਼ਰੂਰ ਦੱਸੋ।
ਇਹ ਚੌਹਾਨ ਸਾਹਿਬ, ਸਿੱਧੀ ਬਿਜਾਈ ਦੇ ਮੁੱਖ ਤੌਰ ਤੇ ਆਪਾਂ ਜੇ ਤਰੀਕਿਆਂ ਦੀ ਗੱਲ ਕਰੀਏ, ਇੱਕ ਤਾਂ ਡਰਿੱਲ ਨਾਲ ਮਸ਼ੀਨ ਬਿਜਾਈ ਕਰ ਲਈਏ ਸਿੱਧੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇੱਕ ਆਪਾਂ ਕਹਿੰਦੇ ਹਾਂ ਵੀ ਛਿੱਟਾ ਦੇ ਕੇ ਵੀ ਬੀਜ ਸਕਦੇ ਹਾਂ, ਵੀ ਝੋਨੇ ਦਾ ਛਿੱਟਾ।
ਜੀ।
ਇਹ ਦੋ ਤਰੀਕੇ ਮੇਨ ਤੌਰ ਤੇ ਅਡਾਪਟ ਕੀਤੇ ਜਾਂਦੇ ਆ। ਜਿਹੜੀ ਡਰਿੱਲ ਨਾਲ ਬਿਜਾਈ ਹੈ, ਉਹਦੇ ਵਿੱਚ ਵੀ ਗਾਹਾਂ ਦੋ ਤਰੀਕੇ ਨੇ, ਇੱਕ ਧਰ ਵੱਤਰ ਸਿੱਧੀ ਬਿਜਾਈ, ਇੱਕ ਹੋ ਗਈ ਤੁਹਾਡੀ ਡਰਾਈ ਮਤਲਬ ਸੁੱਕੀ ਸਿੱਧੀ ਬਿਜਾਈ।
ਹੂੰ ਜੀ।
ਜਿਹੜੀ ਤਾਂ ਆਪਾਂ ਛਿੱਟੇ ਵਾਲੀ ਸਿੱਧੀ ਬਿਜਾਈ ਕਰਨੀ ਹੈ ਕਿਸਾਨ ਵੀਰੋ, ਉਹ ਤਾਂ ਬੜੀ ਮਤਲਬ ਜਿਹਦੇ ਕੋਲੇ ਕੋਈ ਮਸ਼ੀਨ ਵਗੈਰਾ ਉਪਲਬਧ ਨਹੀਂ ਹੈਗੀ ਜਾਂ ਉਹ ਛਿੱਟਾ ਦੇ ਕੇ ਕਰਨਾ ਚਾਹੁੰਦਾ, ਤਾਂ 8 ਤੋਂ 10 ਕਿਲੋ ਬੀਜ ਸਿਲੈਕਟ ਕਰ ਲਓ, ਵੈਰਾਈਟੀ ਸਿਲੈਕਟ ਕਰ ਲਓ, ਖੇਤ ਨੂੰ ਚੰਗੀ ਤਰ੍ਹਾਂ ਤਿਆਰ ਕਰ ਲਓ, ਤਾਂ ਤੁਸੀਂ ਬੀਜ ਨੂੰ 8 ਤੋਂ 10 ਘੰਟੇ ਭਿਉਂ ਕੇ ਛਾਵੇਂ ਸਿੱਧਾ ਸੁਕਾ ਕੇ ਉਹਨੂੰ ਚੰਗੀ ਤਰ੍ਹਾਂ ਸੀਡ ਟਰੀਟਮੈਂਟ ਕਰਕੇ ਉਸ ਤੋਂ ਉਪਰੰਤ ਜਾ ਕੇ ਇਹਨੂੰ ਖੇਤ ਦੇ ਵਿੱਚ 8 ਤੋਂ 10 ਕਿਲੋ ਸੀਡ ਦਾ ਛਿੱਟਾ ਦੇ ਦੇਣਾ ਹੈ।
ਹੂੰ ਹੂੰ ਜੀ।
ਠੀਕ ਹੈ। ਉਸ ਤੋਂ ਬਾਅਦ ਤੁਸੀਂ ਐਂ ਹੀ ਖੇਤ ਛੱਡ ਦੇਣਾ, ਤਾਂ ਆਪਣੇ ਆਪ ਜਦੋਂ ਵੀ ਉਸ ਬੀਜ ਨੂੰ ਪਾਣੀ ਦੀ ਪ੍ਰਾਪਤੀ ਹੋਏਗੀ ਤਾਂ ਉਹ ਬੀਜ ਜਿਹੜਾ ਹੈ ਉਹ ਤੁਹਾਡਾ ਖੇਤ ਦੇ ਵਿੱਚ ਉੱਗ ਪਵੇਗਾ।
ਹੂੰ
ਹੁਣ ਜਦੋਂ ਡਰਿਲਿੰਗ ਕਰਨੀ ਹੈ ਜਿਹੜੀ, ਜਿੱਥੇ ਕਿ ਮੈਂ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਤਰ ਬੱਤਰ ਸਿੱਧੀ ਬਿਜਾਈ ਵਾਲੀ ਟੈਕਨੀਕ ਨੂੰ ਅਡਾਪਟ ਕਰੋ, ਕਿਉਂਕਿ ਤਰ ਬੱਤਰ ਸਿੱਧੀ ਬਿਜਾਈ ਟੈਕਨੀਕ ਜਿਹੜੀ ਹੈ, ਇਸ ਤਕਨੀਕ ਦੇ ਰਾਹੀਂ ਆਪਾਂ ਨਦੀਨਾਂ ਨੂੰ ਪਹਿਲੇ ਦਿਨ ਤੋਂ ਹੀ ਆਪਾਂ ਠੱਲ ਪਾ ਲੈਂਦੇ ਹਾਂ।
ਜੀ। ਹੂੰ
ਨਦੀਨਾਂ ਨਾਲ ਆਪਣੀ ਲੜਾਈ ਹਮੇਸ਼ਾ ਜਾਰੀ ਰਹਿੰਦੀ ਹੈ, ਪਰ ਇਹਦੇ ਵਿੱਚ ਫਸਲ ਜਿੱਤਦੀ ਹੈ, ਨਦੀਨ ਹਾਰਦੇ ਨੇ।
ਹੂੰ
ਕਈ ਵਾਰ ਕੀ ਹੁੰਦਾ, ਇਹਦੇ ਵਿੱਚ ਕੰਪੀਟੀਸ਼ਨ ਨਦੀਨਾਂ ਦਾ ਤੇ ਫਸਲ ਦਾ ਐਂ ਚੱਲਦਾ ਵੀ ਕਈ ਵਾਰ ਨਦੀਨ ਜਿੱਤ ਜਾਂਦੇ ਆ, ਫਸਲ ਹਾਰ ਜਾਂਦੀ ਹੈ।
ਜੀ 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 ਜੀ
ਪਰ ਤਰ-ਬੱਤਰ ਜਿਹੜੀ ਟੈਕਨੀਕ ਹੈ ਉਹਦੇ ਵਿੱਚ ਨਦੀਨ ਨੂੰ ਆਪਾਂ ਹਾਰਨਾ ਹੀ, ਪਹਿਲੇ ਦਿਨ ਤੋਂ ਹੀ ਉਹਨੂੰ ਉਹਦੇ ਪਿੱਛੇ ਪੈ ਜਾਂਦੇ ਆ ਤੇ ਉਹਨੂੰ ਆਪਾਂ ਹਰਾ ਕੇ ਹੀ ਛੱਡਦੇ ਆ।
ਜੀ ਜੀ ਜੀ।
ਹੁਣ ਜੇ ਆਪਾਂ ਤਰ-ਬੱਤਰ ਸਿੱਧੀ ਬਿਜਾਈ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਆਪਾਂ ਕੀ ਕਰਨਾ ਹੈ, ਖੇਤ ਨੂੰ ਜਿਵੇਂ ਆਪਾਂ ਕਣਕ ਦੇ ਵੇਲੇ ਪਹਿਲਾਂ ਰਮਾ ਲੈਂਦੇ ਆ ਵੀ ਬੱਤਰ, ਇਹ ਸਾਫ ਤਰੀਕਾ ਹੀ ਦੱਸਦਾ, ਬੱਤਰ ਲੈ ਕੇ ਆਉਣਾ ਹੈ। ਪਰ ਤਰ ਬੱਤਰ ਦਾ ਮਤਲਬ ਕੀ ਹੁੰਦਾ, ਬੱਤਰ ਜ਼ਿਆਦਾ ਹੋਣਾ ਚਾਹੀਦਾ ਹੈ, ਵੀ ਪੂਰਾ ਸੁੱਕਵਾਂ ਬੱਤਰ ਨਾ ਹੋਵੇ, ਗਿੱਲਾ ਬੱਤਰ ਹੋਵੇ।
ਹੂੰ ਗਿੱਲਾ ਹੋਵੇ।
ਜਿਹੜੀ ਡਰਿਲ ਮਸ਼ੀਨਾਂ ਨੇ ਉਹ ਵੀ ਦੋ ਪ੍ਰਕਾਰ ਦੀਆਂ ਨੇ, ਇੱਕ ਲੱਕੀ ਸੀਡ ਡਰਿਲ ਹੈ, ਇੱਕ ਆਮ ਸਿੱਧੀ ਬਿਜਾਈ ਦੀ ਸੀਡ ਡਰਿਲ ਹੈ। ਲੱਕੀ ਸੀਡ ਡਰਿਲ ਜਿਹੜੀ PAU ਨੇ ਡਿਵੈਲਪ ਕੀਤੀ ਹੈ, ਉਹਦੇ ਵਿੱਚ ਨਦੀਨ ਨਾਸ਼ਕ ਦਵਾਈ ਉਸੇ ਡਰਿਲਿੰਗ ਦੇ ਨਾਲ ਨਾਲ ਹੀ ਪਿੱਛੇ ਛਿੜਕਾਅ ਹੁੰਦਾ ਜਾਂਦਾ ਉਹਦਾ। ਤੇ ਆਪਾਂ ਨੇ ਕੋਸ਼ਿਸ਼ ਕਰਨੀ ਹੈ ਵੀ ਜੇ ਆਪਾਂ ਨੂੰ ਲੱਕੀ ਸੀਡ ਡਰਿਲ ਮਿਲ ਜੇ ਤਾਂ ਉਹਦੇ ਨਾਲ ਦੀ ਰੀਸ ਕੋਈ ਨਹੀਂ ਹੈ।
ਹੂੰ
ਤਾਂ ਜਦੋਂ ਆਪਾਂ ਲੱਕੀ ਸੀਡ ਡਰਿਲ ਨਾਲ ਜਦੋਂ ਸਿੱਧੀ ਬਿਜਾਈ ਕਰਨੀ ਹੈ ਤਾਂ ਉਹਦੇ ਵਿੱਚ 8 ਕਿਲੋ ਜਿਹੜਾ ਹੈ ਸੋਧਿਆ ਹੋਇਆ ਬੀਜ ਲੈ ਕੇ ਆਪਾਂ ਨੇ ਪੂਰਾ ਜਿਹੜਾ ਤਰ ਬੱਤਰ ਵਾਲੇ ਖੇਤ ਦੇ ਵਿੱਚ ਉਹਦੀ ਡਰਿਲਿੰਗ ਕਰ ਦੇਣੀ ਆ। ਉਹਦੇ ਪਿੱਛੇ ਪਿੱਛੇ ਹੀ ਸਟੰਪ 30 ਤੇ ਇੱਕ ਹੋਰ ਨਵਾਂ ਸਾਲਟ ਦੀ ਰਿਕਮੈਂਡੇਸ਼ਨ ਹੋਈ ਹੈ, ਉਹਦਾ ਨਾਮ ਹੈ ਪੈਪੇ। ਇਹ ਜਿਹੜਾ ਪੈਪੇ ਸਾਲਟ, ਇਹਦੀ ਤੁਸੀਂ 1 ਲੀਟਰ ਪਰ ਏਕੜ 200 ਲੀਟਰ ਪਾਣੀ ਲੈ ਕੇ ਤੇ ਇਹ ਸੀਡ ਡਰਿਲ ਨੇ ਆਪ ਹੀ ਤੁਹਾਡੇ ਸਪਰੇਅ ਕਰਦੇ ਜਾਣਾ ਤੇ ਇਹਦੀ ਇੱਕ ਨਾ ਫਿਲਮ ਬਣਾਉਂਦੇ ਆਉਣਾ ਉਹਨੇ ਸੀਡ ਡਰਿਲਿੰਗ ਤੋਂ ਬਾਅਦ, ਜਿੱਦਾਂ ਜਿੱਦਾਂ ਪਿੱਛੇ ਸਪਰੇਅ ਹੁੰਦੀ ਜਾਊਗੀ, ਹਾਂ, ਤੇ ਇਸ ਵੀਡੀਸਾਈਡ ਦੀ ਉੱਥੇ ਫਿਲਮ ਬਣ ਜਾਣੀ ਹੈ। ਕਿਸਾਨ ਵੀਰੋ, ਇੱਥੇ ਧਿਆਨ ਇਹ ਰੱਖਣਾ ਹੈ, ਤਰ ਬੱਤਰ ਵਾਲੀ ਜ਼ਮੀਨ ਦੇ ਵਿੱਚ ਤੁਸੀਂ ਪਹਿਲੇ ਇੱਕ ਹੀ ਦਿਨ ਪਾਣੀ ਨਹੀਂ ਦੇਣਾ। ਜੋ ਮਰਜ਼ੀ ਹੋ ਜੇ, ਤੁਹਾਡਾ ਬੂਟਾ ਉੱਗਣ ਤੋਂ ਬਾਅਦ ਕਰੁੰਬਲ ਜੇ, ਜੋ ਮਰਜ਼ੀ ਹੋ ਜੇ, 21 ਦਿਨ ਪਾਣੀ ਨਹੀਂ ਲਾਉਣਾ ਆਪਾਂ। ਇੱਥੇ ਨਦੀਨ ਮਰਦੇ ਨੇ, ਕਿਉਂਕਿ ਦੇਖੋ ਹੁਣ ਮੈਂ ਤੁਹਾਨੂੰ ਇੱਥੇ ਬਸ 1 ਮਿੰਟ ਦੇ ਵਿੱਚ ਇਹੀ ਗੱਲ ਸਮਝਾਉਣੀ ਚਾਹੁੰਦਾ ਵੀ ਕਿੱਥੇ ਤਾਂ ਆਪਾਂ ਬੀਜ ਨੂੰ, ਇਹਦੀ ਜਰਮੀਨੇਟਡ ਬੀਜ ਨੂੰ ਆਪਾਂ ਇਹਦੀ ਬੀਜ ਦੇ ਵਿੱਚ ਜਰਮੀਨੇਸ਼ਨ ਸ਼ੁਰੂ ਕਰਤੀ, ਇਹਦੇ ਵਿੱਚ ਬੀਜ ਅੱਗੇ ਹੋ ਗਿਆ, ਆਪਣਾ ਝੋਨੇ ਦਾ ਬੀਜ ਅੱਗੇ ਨਿਕਲ ਜਾਂਦਾ ਤੇ ਨਦੀਨ ਦਾ ਬੀਜ ਉੱਗਣ 'ਚ ਪਿੱਛੇ ਰਹਿ ਜਾਂਦਾ ਹੈ। ਤੇ 1 ਇੰਚ ਆਪਾਂ ਡੂੰਘੀ ਬਿਜਾਈ ਕਰਨੀ ਹੈ ਤੇ ਥੱਲੜਾ ਬੀਜ ਆਪਾਂ ਛੇੜਨਾ ਨਹੀਂ ਨਦੀਨ ਦਾ। ਜਦੋਂ ਨਦੀਨ ਦੇ ਬੀਜ ਨੂੰ 21 ਦਿਨ ਪਾਣੀ ਨਾ ਮਿਲਿਆ ਤੇ ਜੇ ਮਿਲ ਵੀ ਗਿਆ, ਜੇ ਉੱਗਣ ਦੀ ਕੋਸ਼ਿਸ਼ ਕੀਤੀ ਤਾਂ ਉੱਤੇ ਜਿਹੜੀ ਉਹਦੀ ਤਹਿ ਲਾਈ ਹੋਈ ਹੈ ਪੈਪੇ ਦਵਾਈ ਦੀ ਆਪਾਂ ਜਾਂ ਸਟੰਪ 30% ਦੀ ਆਪਾਂ ਤਹਿ ਲਾਈ ਹੋਈ ਹੈ, ਉਹਨੇ ਨਿਕਲਣ ਤੋਂ ਪਹਿਲਾਂ ਹੀ ਉਹਨੂੰ ਮਾਰ ਦੇਣਾ। ਤਾਂ 21 ਦਿਨ ਤੱਕ ਉਦੋਂ ਪਹਿਲਾਂ ਪਹਿਲਾਂ ਹੀ ਆਪਾਂ ਨਦੀਨ ਜਿਹੜੇ ਹੈ ਇਹਦੇ ਕੰਟਰੋਲ ਕਰ ਲੈਂਦੇ ਹਾਂ। ਤੇ ਤਰ-ਬੱਤਰ ਵਿਧੀ ਹੈ ਜਿਹੜੀ, ਇਹ ਸਭ ਤੋਂ ਜ਼ਿਆਦਾ ਸਕਸੈਸਫੁਲ ਤਰੀਕਾ ਹੈਗਾ ਝੋਨੇ ਦੀ ਸਿੱਧੀ ਬਿਜਾਈ ਕਰਨ ਦਾ, ਤੇ ਕਿਸਾਨ ਵੀਰ ਇਸੇ ਵਿਧੀ ਨੂੰ ਹੀ ਅਡਾਪਟ ਕਰਨ।
ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਝੋਨੇ ਦੀ ਬਿਜਾਈ ਸੰਬੰਧੀ। ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਝੋਨੇ ਦੀ ਸਿੱਧੀ ਬਿਜਾਈ ਸੰਬੰਧੀ ਸਾਨੂੰ ਹੋਰ ਖੇਤੀਬਾੜੀ ਮਾਹਿਰਾਂ ਨੇ ਜਾਣਕਾਰੀ ਦਿੱਤੀ ਹੈ। ਇਹਨਾਂ ਨਾਲ ਵੀ ਖਾਸ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਦੇਖਦੇ ਹਾਂ।
ਕਿਸਾਨ ਵੀਰੋ, ਸਾਡੇ ਨਾਲ ਹੋਰ ਖੇਤੀ ਮਾਹਰ ਇਸ ਵੇਲੇ ਖੇਤ ਦੇ ਵਿੱਚ ਮੌਜੂਦ ਨੇ। ਡਾਕਟਰ ਸਾਹਿਬ, ਤੁਹਾਡਾ ਨਾਮ ਦੱਸੋ ਤੇ ਡੈਜ਼ਿਗਨੇਸ਼ਨ।
ਮੇਰਾ ਨਾਂ ਜੀ ਵਿਮਲਪ੍ਰੀਤ ਸਿੰਘ ਜੋਸਨ ਤੇ ਮੈਂ ਖੇਤੀਬਾੜੀ ਵਿਕਾਸ ਅਫਸਰ ਹਾਂ ਜੀ ਇੱਥੇ ਬਲਾਕ ਭੁੰਡੜੀ ਦੇ ਵਿੱਚ ਜੀ।
ਸਾਨੂੰ ਇਸ ਵੇਲੇ ਇਹ ਦੱਸੋ ਕਿ ਸੁੱਕੀ ਬਿਜਾਈ ਜਾਂ ਸੁੱਕੇ ਕੱਦੂ ਦਾ ਜਾਂ ਸਿੱਧੀ ਬਿਜਾਈ ਦਾ ਤੁਹਾਡੇ ਬਲਾਕ ਭੁੰਨਹੇੜੀ ਦੇ ਵਿੱਚ ਕੀ ਪੋਜੀਸ਼ਨ ਆ? ਕਿਸਾਨ ਵੀਰ ਇੱਧਰ ਨੂੰ ਆ ਰਹੇ ਆ, ਕਿੰਨੀ ਕੁ ਬਿਜਾਈ ਹੋ ਚੁੱਕੀ ਆ? ਕਿਉਂਕਿ ਆਪਾਂ ਕੋਸ਼ਿਸ਼ ਕਰਦੇ ਸੀ ਵੀ ਮਈ ਮਹੀਨੇ 'ਚ ਸ਼ੁਰੂ ਹੋ ਜਾਵੇ।
ਬਿਲਕੁਲ ਜੀ ਚੌਹਾਨ ਸਾਹਿਬ, ਪਿਛਲੇ ਸਾਲਾਂ ਦੇ ਵਿੱਚ ਜਿੰਨੀ ਆਪਣੀ ਚਲੋ ਕਿਸਾਨ ਵੀਰਾਂ ਨੇ ਬਹੁਤ ਮਿਹਨਤ ਕੀਤੀ ਤੇ ਖੇਤੀਬਾੜੀ ਵਿਭਾਗ ਨੇ ਮਦਦ ਕੀਤੀ ਤੇ ਪੰਜਾਬ ਸਰਕਾਰ ਦੀ ਵੀ ਹੈਲਪ ਬਹੁਤ ਕੀਤੀ ਆ, ਉਹਦੇ ਨਾਲ ਜਿਹੜੀ ਆਪਣੇ ਹਰ ਸਾਲ ਜਿਹੜਾ ਹੈਗਾ ਵਾ ਸਿੱਧੀ ਬਿਜਾਈ ਦੇ ਵਿੱਚ ਰਕਬਾ ਜਿਹੜਾ ਹੈਗਾ ਕਾਫੀ ਵਧੀਆ ਹੋਇਆ। ਪਿਛਲੇ ਸਾਲ ਵੀ ਜਿਹੜਾ ਬਲਾਕ ਭੁੰਡਰੇੜੀ ਤੇ ਸਨੌਰ ਦਾ ਜੇ ਗੱਲ ਕਰੀਏ ਤਕਰੀਬਨ 3-3.5 ਹਜ਼ਾਰ ਦੇ ਵਿੱਚ ਰਕਬਾ ਹੋਇਆ ਸੀਗਾ ਜੀ, ਤੇ ਇਸ ਵਾਰ ਵੀ ਜਿਹੜੀ ਟ੍ਰੈਂਡ ਲੱਗਦੀ ਆ ਵੀ ਉਹ ਪਿਛਲੇ ਸਾਲ ਦੇ ਨਾਲੋਂ ਉਹਦੇ ਵਿੱਚ ਰਕਬਾ ਜਿਹੜਾ ਹੈਗਾ ਵਧੂਗਾ ਜੀ ਹੋਰ, ਜੋ ਕਿਸਾਨ ਵੀਰਾਂ ਨਾਲ ਹੁਣ ਵੀ ਸਾਡੀ ਗੱਲ ਹੁੰਦੀ ਆ ਤੇ ਉਹਨਾਂ ਦੇ ਵਿੱਚ ਵੀ ਉਤਸ਼ਾਹ ਹੈਗਾ ਵੀ ਅਸੀਂ ਜਿਹੜਾ ਹੈਗਾ ਰਕਬਾ ਵਧਾਵਾਂਗੇ ਜੀ ਇਸ ਵਾਰ।
ਥੋੜ੍ਹਾ ਜਿਹਾ ਸਾਨੂੰ ਇਹ ਜ਼ਰੂਰ ਦੱਸ ਦਿਓ ਨਦੀਨਾਂ ਦੀ ਸਮੱਸਿਆ ਬਾਰੇ ਕਿ ਕਿਸਾਨ ਵੀਰ ਪਹਿਲਾਂ ਤਾਂ ਆਪਾਂ ਕਹਿੰਦੇ ਹਾਂ ਵੀ ਬੀਜ ਬਿਜਾਈ ਵੇਲੇ ਹੀ ਸਪਰੇਅ ਕਰਨੀ ਆ, ਉਸ ਤੋਂ ਬਾਅਦ ਵੀ ਕੋਈ ਸਪਰੇਅ ਹੈਗੀ ਆ ਜਿਹੜੀ ਆਪਾਂ ਕਰਨੀ ਆ?
ਬਿਲਕੁਲ ਜੀ, ਇਹ ਚੌਹਾਨ ਸਾਹਿਬ ਇਹਦੇ ਵਿੱਚ ਜਿਹੜੀ ਹੁੰਦੀ ਆ ਨਦੀਨਾਂ ਦੀ ਮੇਨ ਸਮੱਸਿਆ ਆਉਂਦੀ ਆ ਝੋਨੇ ਦੇ ਵਿੱਚ ਜਿਹੜੀ ਸਿੱਧੀ ਬਿਜਾਈ ਆ, ਤੇ ਇੱਕ ਤੇ ਆਪਾਂ ਜਿਹੜੀ ਜਦੋਂ ਆਪਾਂ ਬਿਜਾਈ ਕੀਤੀ ਉਦੋਂ ਹੀ ਸਪਰੇਅ ਕਰ ਸਕਦੇ ਆ, ਤੇ ਜੇ ਉਦੋਂ ਵੀ ਕਿਸਾਨ ਵੀਰ ਖੁੰਝ ਗਏ ਜਾਂ ਮੰਨ ਲਓ ਵੀ ਤਕਰੀਬਨ ਉਹਦੇ ਵਿੱਚ ਕੋਈ ਨਦੀਨ ਉੱਗ ਗਏ, ਤੇ ਫਿਰ ਤਕਰੀਬਨ 25 ਕੁ 26 ਦਿਨਾਂ ਬਾਅਦ ਵੀ ਜਦੋਂ ਤਕਰੀਬਨ 3-4 ਪਾਣੀ ਲੱਗ ਜਾਂਦੇ ਆ ਉਹਨੂੰ, ਜੇ ਆਪਾਂ ਸੁੱਕੀ ਬਿਜਾਈ ਕੀਤੀ ਹੋਈ ਆ, ਤੇ ਉਹਦੇ ਵਿੱਚ ਨਦੀਨ ਦੇ ਹਿਸਾਬ ਦੇ ਨਾਲ ਆਪਾਂ ਉਹਦੇ ਵਿੱਚ ਸਪਰੇਅ ਕਰ ਸਕਦੇ ਆ। ਮੰਨ ਲਓ ਜੇ ਇਕੱਲੀ ਉਹਦੇ ਵਿੱਚ ਸਵਾਂਕ ਜਾਂ ਸਵਾਂਕੀ ਜਾਂ ਆਮ ਘਾਹ ਉੱਗ ਜਾਂਦੇ ਆ, ਮੋਥੇ ਜਿਵੇਂ ਹੁੰਦੇ ਆ ਉਹਦੇ ਵਿੱਚ, ਤੇ ਉਹਦੇ ਲਈ ਸਿੰਪਲ ਜਿਹੜੀ ਨੋਮਨੀ ਗੋਲਡ ਹੈਗੀ ਉਹ 100 ml ਦਵਾਈ ਜਿਹੜੀ ਤਕਰੀਬਨ 150-200 ਲੀਟਰ ਪਾਣੀ 'ਚ ਘੋਲ ਕੇ ਉਹ ਸਪਰੇਅ ਕਰ ਦਈਏ ਤੇ ਸਵਾਂਕ ਸਵਾਂਕੀ ਨੂੰ ਜਿਹੜੀ ਹੈਗੀ ਉਹਦਾ ਹੱਲ ਹੋ ਜਾਂਦਾ ਆ। ਤੇ ਜੇ ਇਸੇ ਤਰੀਕੇ ਨਾਲ ਮੰਨ ਲਓ ਵੀ ਉਹਦੇ ਵਿੱਚ ਮੱਕੜਾ ਮਧਾਣਾ, ਕਿਉਂਕਿ ਕੁਛ ਖੇਤਾਂ ਦੇ ਵਿੱਚ ਇਹ ਨਦੀਨ ਵੀ ਹੋ ਜਾਂਦੇ ਆ, ਤੇ ਮੱਕੜਾ ਮਧਾਣਾ ਜਾਂ ਚੀਨੀ ਘਾਹ ਉਹ ਹੈਗੇ ਆ, ਤੇ ਉਹਦੇ ਵਿੱਚ ਜਿਹੜੀ ਹੈਗੀ ਆ ਰਾਈਸ ਸਟਾਰ ਦਵਾਈ 400 ml ਕਿੱਲੇ ਦੇ ਹਿਸਾਬ ਦੇ ਨਾਲ 200 ਲੀਟਰ ਪਾਣੀ ਦੇ ਵਿੱਚ ਘੋਲ ਕੇ ਕਰ ਦਈਏ ਤੇ ਉਹ ਵੀ ਨਦੀਨ ਜਿਹੜੇ ਹੈਗੇ ਜੀ ਕੰਟਰੋਲ ਹੋ ਜਾਂਦੇ ਆ।
ਮੇਰਾ ਨਾਮ ਰਜਿੰਦਰ ਕੁਮਾਰ ਹੈ ਜੀ, ਮੈਂ ਖੇਤੀਬਾੜੀ ਵਿਸਥਾਰ ਅਫਸਰ ਸਰਕਲ ਸਨੌਰ ਇੰਚਾਰਜ ਹਾਂ ਜੀ।
ਜੀ ਜੀ ਜੀ। ਕਿੱਦਾਂ ਦਾ ਰਿਸਪਾਂਸ ਮਿਲ ਰਿਹਾ ਪਿੰਡਾਂ ਦੇ ਵਿੱਚੋਂ ਤੁਹਾਨੂੰ ਜਦੋਂ ਤੁਸੀਂ ਫੀਲਡ ਦੇ ਵਿੱਚ ਜਾਂਦੇ ਹੋ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ। ਇਹ ਪਿੰਡਾਂ ਦੇ ਵਿੱਚ ਜਿਹੜੇ ਕਿਸਾਨ ਵੀਰ ਨੇ, ਕਿਉਂਕਿ ਇਹ ਲਾਗੇ ਸਬਜ਼ੀ ਦੀ ਬੈਲਟ ਹੋਣ ਕਰਕੇ ਇਹਨਾਂ ਨੂੰ ਬਹੁਤ ਹੀ ਵਧੀਆ ਰਾਸ ਆ ਰਹੀ ਹੈ ਸਿੱਧੀ ਬਿਜਾਈ, ਕਿਉਂਕਿ ਟਾਈਮਲੀ ਇਹ ਜਿਹੜੀ ਵਰਾਇਟੀ ਬਾਸਮਤੀ ਬੀਜਦੇ ਨੇ, ਉਸ ਤੋਂ ਬਾਅਦ ਇਹਨਾਂ ਦੇ ਟਾਈਮਲੀ ਸਬਜ਼ੀ ਜਿਹੜੀ ਬਿਜਾਈ ਕੀਤੀ ਜਾਂਦੀ ਹੈ, ਇਸ ਕਰਕੇ ਇਹਨਾਂ ਨੂੰ ਬਹੁਤ ਮੁਆਫਿਕ ਹੈ ਇਹ ਚੀਜ਼।
ਕਿਹੜੀਆਂ ਵੈਰਾਈਟੀਆਂ ਨੇ ਜਿਹੜੀ ਸ਼ਾਰਟ ਡਿਊਰੇਸ਼ਨ ਵੈਰਾਈਟੀ ਹੋਵੇ, ਕਿਹੜੀ ਕਿਹੜੀ ਆ ਉਹ?
ਕਿਸਾਨ ਵੀਰ ਜਿਹੜੀ ਵੈਰਾਈਟੀ 126 ਹੈ, ਜਿਹੜੀ ਆਪਣੀ PR 126, ਉਹਦੀ ਬਿਜਾਈ ਕਰਦੇ ਨੇ, ਬਹੁਤ ਵਧੀਆ ਰਿਜ਼ਲਟ ਹੈ। ਬਾਸਮਤੀ ਦੀਆਂ ਵੈਰਾਈਟੀਆਂ ਨੇ ਜਿਹੜੀਆਂ ਯੂਜ਼ ਕਰਦੇ ਨੇ, ਉਹਨਾਂ ਦੇ ਬਹੁਤ ਵਧੀਆ ਰਿਜ਼ਲਟ ਨੇ ਔਰ ਇਹਨਾਂ ਨੂੰ ਇੱਥੇ ਅਵੇਲੇਬਲ ਨੇ, ਵੈਰਾਈਟੀਆਂ ਸਾਰੀਆਂ ਮਿਲ ਜਾਂਦੀਆਂ।
ਇੱਥੇ ਮਸ਼ੀਨਾਂ ਮਸ਼ੂਨਾਂ ਅਵੇਲੇਬਲ ਹੈਗੀਆਂ? ਥੋੜ੍ਹਾ ਜਿਹਾ ਇਹਦੇ ਬਾਰੇ ਜ਼ਰੂਰ ਦੱਸੋ ਸਿੱਧੀ ਬਿਜਾਈ ਵਾਸਤੇ।
ਜਦੋਂ ਦੀ ਹੁਣ ਸਟਾਰਟ ਹੋਈ ਆ, ਇਸ ਤੋਂ ਬਾਅਦ ਹੁਣ ਜਿਹੜੀ ਮਸ਼ੀਨਰੀ ਹੈਗੀ ਆ, ਕਿਉਂਕਿ ਸਿੱਧੀ ਬਿਜਾਈ ਵਾਲੀ ਉਹਦੇ 'ਚ ਇੰਪਰੂਵਮੈਂਟ ਵੀ ਬਹੁਤ ਹੋਈ ਆ ਮਸ਼ੀਨ 'ਚ। ਹੁਣ ਲੇਟੈਸਟ ਵੀ ਜਿਹੜੀਆਂ ਹੈਗੀਆਂ ਮਸ਼ੀਨਾਂ ਅਵੇਲੇਬਲ ਆ ਅਤੇ ਸਾਨੂੰ ਵੀ ਜਦੋਂ ਕੋਈ ਫਾਰਮਰ ਕੋਈ ਕੰਟੈਕਟ ਕਰਦਾ ਵੀ ਸਾਨੂੰ ਕੋਈ ਮਸ਼ੀਨ ਦਵਾ ਦਿਓ, ਅਤੇ ਅਸੀਂ ਵੀ ਉਹਦੀ ਹੈਲਪ ਕਰਦੇ ਹਾਂ ਵੀ ਉਹ ਫਾਰਮਰ ਦੇ ਨਾਲ ਉਹਨੂੰ ਕੰਟੈਕਟ ਕਰਾ ਦਈਦਾ। ਕਿਸਾਨ ਆਪ ਤਿਆਰ ਹੋਵੇ, ਮਸ਼ੀਨ ਦੀ ਇੱਥੇ ਕੋਈ ਪ੍ਰੋਬਲਮ ਨਹੀਂ ਹੈਗੀ।
ਕਿਸੇ ਕਿਸਮ ਦੀ ਸਮੱਸਿਆ ਕੋਈ ਕਿਸਾਨ ਵੀਰ ਆਪਣੇ ਵੱਲੋਂ ਦੱਸਦੇ ਹੋਣ ਤੁਹਾਨੂੰ ਵੀ ਅਸੀਂ ਤਾਂ ਨਹੀਂ ਬੀਜਦੇ, ਕੋਈ ਉਹਨਾਂ ਦਾ ਮਿੱਟੀ ਵਧੀਆ ਨਾ ਹੋਵੇ, ਮਿੱਟੀ ਰੇਤਲੀ ਨਾ ਹੋਵੇ ਜਾਂ ਮਿੱਟੀ ਡਾਕਰ ਨਾ ਹੋਵੇ, ਕੋਈ ਇਹੋ ਜਿਹਾ ਹੈ?
ਨਹੀਂ, ਇੱਧਰ ਦੀ ਮਿੱਟੀ ਬਹੁਤ ਵਧੀਆ ਹੈ ਜੀ, ਆਪਣੇ ਸਿੱਧੀ ਬਿਜਾਈ ਵਾਸਤੇ ਬਿਲਕੁਲ ਮਾਫਿਕ ਹੈ ਜੀ। ਔਰ ਜਿਹੜੀਆਂ ਕੋਈ ਪਰੇਸ਼ਾਨੀਆਂ ਕਿਸਾਨ ਵੀਰਾਂ ਨੂੰ ਆਉਂਦੀਆਂ, ਉਹ ਜਿੱਦਾਂ ਆਪਾਂ ਉਹਨਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਸਟਾਰਟਿੰਗ ਕਰੋ, ਜਦੋਂ ਆਪ ਐਕਸਪੈਰੀਮੈਂਟ ਕਰਕੇ 1-2 ਕਿੱਲੇ ਜਦੋਂ ਬੀਜ ਕੇ ਦੇਖਦੇ ਨੇ, ਫਿਰ ਉਹ ਇੱਧਰਲੇ ਪਾਸੇ ਆ ਜਾਂਦੇ ਨੇ। ਬਹੁਤ ਵਧੀਆ ਉਹਨਾਂ ਨੂੰ ਰਿਜ਼ਲਟ ਮਿਲਦੇ ਨੇ, ਫਿਰ ਉਹ ਉਹਨਾਂ ਨੂੰ ਬਹੁਤ ਹੀ ਸਹੀ ਲੱਗਦੀ ਹੈ।
ਝੋਨੇ ਦੀ ਸਿੱਧੀ ਬਿਜਾਈ ਦੇ ਲਈ ਮਸ਼ੀਨਾਂ ਤੁਹਾਡੇ ਆਫਿਸ ਦੇ ਵਿੱਚ ਅਵੇਲੇਬਲ ਹੈਗੀਆਂ ਨੇ ਕੋਈ?
ਹਾਂਜੀ, ਸਾਡੇ ਕੋਲ ਵੀ ਇੱਕ ਬਲੋਕ ਲੈਵਲ 'ਤੇ ਇੱਕ ਮਸ਼ੀਨ ਹੈਗੀ ਆ ਅਤੇ ਉਹ ਵੀ ਅਸੀਂ ਜਿਹੜੀ ਹੈਗੀ ਆ ਕਿਸਾਨ ਨੂੰ ਫ੍ਰੀ ਆਫ ਕੋਸਟ ਜਿਹੜੀ ਹੈਗੀ ਆ, ਜਦੋਂ ਵੀ ਲੋੜ ਹੁੰਦੀ ਉਹਨੂੰ, ਅਤੇ ਅਸੀਂ ਉਹ ਪ੍ਰੋਵਾਈਡ ਕਰਵਾ ਦਿੰਦੇ ਜੀ।
ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਦੋਵਾਂ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਝੋਨੇ ਦੀ ਸਿੱਧੀ ਬਿਜਾਈ ਸੰਬੰਧੀ ਸਫਲ ਕਿਸਾਨ ਜੋ ਕਿ ਜ਼ਿਲ੍ਹਾ ਪਟਿਆਲਾ ਨਾਲ ਸੰਬੰਧਿਤ ਨੇ, ਉਹਨਾਂ ਨੇ ਵੀ ਆਪਣੇ ਤਜਰਬੇ ਸਾਂਝੇ ਕੀਤੇ ਨੇ। ਇਹਨਾਂ ਨਾਲ ਵੀ ਖਾਸ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਕੁਝ ਕਹਿਣਾ ਇਹਨਾਂ ਕਿਸਾਨ ਵੀਰਾਂ ਦਾ, ਆਓ ਦੇਖਦੇ ਹਾਂ।
ਕਿਸਾਨ ਵੀਰੋ, ਹੁਣ ਸਾਡੇ ਨਾਲ ਇਸ ਭੁੰਨਰਹੇੜੀ ਬਲਾਕ ਜ਼ਿਲ੍ਹਾ ਪਟਿਆਲਾ ਦੇ ਪਿੰਡਾਂ ਦੇ ਕੁਝ ਕਿਸਾਨ ਵੀਰ ਖੜ੍ਹੇ ਨੇ ਖੇਤ ਦੇ ਵਿੱਚ, ਜਿਨ੍ਹਾਂ ਨੇ ਸਿੱਧੀ ਬਿਜਾਈ ਕਾਫੀ ਲੰਬੇ ਸਮੇਂ ਤੋਂ ਆਪਣੇ ਖੇਤਾਂ ਦੇ ਵਿੱਚ ਕੀਤੀ ਹੈ।
ਮੇਰਾ ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਸਾਡਾ ਫਤਿਹਪੁਰ ਰਾਜਪੂਤਾ, ਬਲਾਕ ਭਨੇੜੀ ਹੈ ਜੀ।
ਤੁਸੀਂ ਕਿੰਨੇ ਕੁ ਲੰਬੇ ਸਮੇਂ ਤੋਂ ਇਹ ਝੋਨੇ ਦੀ ਸਿੱਧੀ ਬਿਜਾਈ ਕਰਦੇ ਆ ਰਹੇ ਹੋ ਅਤੇ ਕਿਹੋ ਜਿਹੀਆਂ ਸਮੱਸਿਆਵਾਂ ਉਹਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੀਆਂ?
ਅਸੀਂ ਪਿਛਲੇ 4 ਸਾਲਾਂ ਤੋਂ ਕਰਦੇ ਆ ਰਹੇ ਹਾਂ ਜੀ। ਮੇਨ ਦਿੱਕਤ ਤਾਂ ਨਦੀਨ ਨਾਸ਼ਕ ਦੀ ਆਉਂਦੀ ਹੈ ਜੀ, ਅਤੇ ਜਿਵੇਂ ਪਿਛਲੇ ਸਾਲ ਟੈਂਪਰੇਚਰ ਹਾਈ ਰਿਹਾ ਜੀ, ਉਹਦੇ ਕਰਕੇ ਕਾਫੀ ਪ੍ਰੋਬਲਮ ਆਈਆਂ ਜੀ।
ਪਾਣੀ ਕਿੰਨਾ ਕੁ ਬਚਦਾ ਇਹ ਦੇਖਿਆ ਤੁਸੀਂ? ਫਿਰ ਝਾੜ ਝੂੜ ਵੀ ਬਰਾਬਰ ਆਉਂਦਾ?
ਝਾੜ ਤਕਰੀਬਨ ਤਕਰੀਬਨ ਬਰਾਬਰ ਹੀ ਹੈ ਜੀ। ਜਿਹੜੀ ਪਾਣੀ ਦੀ ਆ, ਜੇ ਤਾਂ ਪਾਣੀ ਇਹਨੂੰ ਵੱਤਰ ਸਿਰ ਲਾਈ ਜਾਈਏ ਠੀਕ ਆ, ਪਰ ਕਈ ਜ਼ਿਮੀਂਦਾਰਾਂ ਨੂੰ ਇਹਦੇ ਬਾਰੇ ਪਤਾ ਹੀ ਨਹੀਂ ਵੀ ਚੜ੍ਹਾ ਕੇ ਪਾਣੀ ਸੁੱਕਣ ਨਹੀਂ ਦਿੰਦੇ। ਜਿਵੇਂ ਕੱਦ 'ਚ ਪਾਣੀ ਖੜ੍ਹਾ ਕਰਦੇ ਉਵੇਂ ਹੀ ਪਾਣੀ ਖੜ੍ਹਾ ਕਰੋ, ਉਹ ਤਾਂ ਫਿਰ ਬਰਾਬਰ ਜਿਹਾ ਹੀ ਹੋ ਗਿਆ ਕੰਮ। ਪਰ ਇਹਨੂੰ ਵੱਤ ਸਿਰ ਹੀ ਪਾਣੀ ਦੇਣਾ ਚਾਹੀਦਾ, ਜਦੋਂ ਲੋੜ ਪਵੇ ਵੱਤ ਵੀ ਸੁੱਕ ਗਿਆ ਉਵੇਂ ਪਾਣੀ ਦੇਣਾ ਚਾਹੀਦਾ ਜੀ ਇਹਨੂੰ।
ਫਤਿਹਪੁਰ ਰਾਜਪੂਤਾਂ ਦੇ ਨੌਜਵਾਨ ਕਿਸਾਨ ਵੀਰ ਨੇ, ਕਿੰਨੇ ਲੰਬੇ ਸਮੇਂ ਤੋਂ ਝੋਨੇ ਦੀ ਸਿੱਧੀ ਬਿਜਾਈ ਕਰਦੇ ਆ ਰਹੇ ਹੋ?
ਆਪਾਂ ਜੀ ਪਿਛਲੇ 5 ਸਾਲ ਤੋਂ ਝੋਨੇ ਦੀ ਸਿੱਧੀ ਬਿਜਾਈ ਕਰਦੇ ਆ ਰਹੇ ਹਾਂ ਜੀ।
ਕਿੱਦਾਂ ਦੀ ਲੱਗੀ ਇਹ ਬਿਜਾਈ?
ਸਾਨੂੰ ਦੂਸਰੇ ਨਾਲੋਂ ਵਧੀਆ ਹੀ ਲੱਗੀ ਹੈ ਜੀ। ਝਾੜ ਵੀ ਤਕਰੀਬਨ ਕੁਆਂਟਲ 2 ਕੁਆਂਟਲ ਦਾ ਵੱਧ ਹੀ ਹੈ, ਘੱਟ ਨਹੀਂ ਹੈਗਾ ਜੀ।
ਕੀ ਸੋਚਦੇ ਹੋ, ਕਿਉਂ ਸਿੱਧੀ ਬਿਜਾਈ ਵੱਲ ਨੂੰ ਮੁੜੇ ਹੋ? ਕੀ ਤੁਹਾਡੇ ਖੇਤ ਦੇ ਵਿੱਚ ਕੋਈ ਸਮੱਸਿਆ ਸੀ ਜਾਂ ਕੀ ਸੋਚ ਕੇ ਇਸ ਪਾਸੇ ਵੱਲ ਨੂੰ ਆਏ?
ਯਾਰਾ ਇੱਕ ਆਪਣਾ ਲੋਕਡਾਊਨ ਦੇ ਵਿੱਚ ਲੇਬਰ ਦੀ ਸਮੱਸਿਆ ਆਈ ਸੀ, ਉਹਦੇ ਕਰਕੇ ਅਸੀਂ ਇੱਧਰ ਨੂੰ ਮੁੜ ਗਏ। ਫਿਰ ਸਾਨੂੰ ਵਧੀਆ ਲੱਗਾ, ਹੁਣ ਅਸੀਂ ਸਾਰਾ ਰਕਬਾ 40-45 ਕਿੱਲੇ ਵੀ ਸਿੱਧੀ ਬਿਜਾਈ ਕਰਦੇ ਆ ਰਹੇ ਹਾਂ ਜੀ।
ਯਾਦਵਿੰਦਰ ਸਿੰਘ ਜੀ, ਤੁਸੀਂ ਬਿਜਾਈ ਕਿੰਨੀ ਕੁ ਕਰਦੇ ਹੋ ਝੋਨੇ ਦੀ ਸਿੱਧੀ ਬਿਜਾਈ ਦੀ?
ਅਸੀਂ 20 ਏਕੜ ਕਰਦੇ ਹਾਂ ਜੀ।
ਹਾਂ, ਕਿਹੜੀ ਵੈਰਾਈਟੀ ਬੀਜਦੇ ਹੋ?
126 ਤੇ 1509 ਜੀ।
ਕਿੱਦਾਂ ਲੱਗਦਾ ਆ ਵੀ?
ਵਧੀਆ ਲੱਗਦੀ ਏ।
ਅੱਛਾ, ਤੇ ਕਿੰਨਾ ਕੁ ਖਰਚਾ ਬਿਜਾਈ ਦੇ ਉੱਤੇ ਬਚ ਜਾਂਦਾ ਦੂਜੀ ਬਿਜਾਈ ਨਾਲੋਂ?
ਹਾਂਜੀ। ਦੂਜੀ ਨਾਲੋਂ ਘੱਟ ਹੀ ਹੈ ਜੀ।
ਮੇਰਾ ਨਾਮ ਕਰਨਜੀਤ ਸਿੰਘ ਹੈ ਜੀ। ਸਾਡੇ ਕੋਲ 40-45 ਕਿੱਲੇ ਆ ਜੀ। ਮੇਰਾ ਬ੍ਰਦਰ ਹੀ ਹੈ ਹਰਪਾਲ ਸਿੰਘ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਕਿੱਦਾਂ ਦੇਖਦੇ ਹੋ ਕਿ ਬਿਜਾਈ ਠੀਕ ਹੈ?
ਬਹੁਤ ਵਧੀਆ ਬਿਜਾਈ ਹੈ ਜੀ, ਇਹ ਵਧੀਆ ਵਾ। ਇਹਦੇ ਵਿੱਚ ਲੇਬਰ ਦੀ ਬੱਚਤ ਆ ਜਿਹੜੀ ਮੇਨ ਹੈ ਜੀ, ਉਹਦਾ ਖਰਚਾ ਬਹੁਤ ਵੱਧਦਾ। 5000 ਨੂੰ 40 45 4500 ਨੂੰ ਆਪਣਾ ਹੈਗਾ ਜੀ, ਉਹਦੀ ਬੱਚਤ ਹੁੰਦੀ ਆ। ਪੰਜਾਬ ਸਰਕਾਰ ਆਪਾਂ ਨੂੰ 1500 ਰੁਪਏ ਪਰ ਏਕੜ ਦੇ ਹਿਸਾਬ ਨਾਲ ਦੇ ਰਹੀ ਹੈ, ਉਹਦਾ ਵੀ ਆਪਾਂ ਨੂੰ ਬੈਨੀਫਿਟ ਹੋ ਰਿਹਾ ਜੀ।
ਪਿੰਡ ਦੇ ਵਿੱਚ ਤਾਂ ਲਾਗ ਲੱਗਿਆ ਹੀ ਹੈ, ਨਾਲ ਦੇ ਕਿਸਾਨ ਵੀਰ ਬੀਜਣਾ ਸ਼ੁਰੂ ਹੋ ਗਏ ਨੇ, ਤੇ ਕੀ ਪਿੰਡ ਤੋਂ ਬਾਹਰ ਦੂਜੇ ਪਿੰਡਾਂ ਦੇ ਵਿੱਚ ਵੀ ਤੁਹਾਨੂੰ ਦੇਖ ਕੇ ਲੋਕਾਂ ਨੇ ਸ਼ੁਰੂਆਤ ਕੀਤੀ ਹੈ ਇਹਦੀ?
ਹਾਂਜੀ, ਨਾਲ ਨਾਲ ਜਿੰਨੇ ਵੀ ਸਾਡੇ 5-7 ਪਿੰਡ ਹੈਗੇ ਆ ਜੀ, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਬਿਜਾਈ ਹੋ ਰਹੀ ਹੈ, ਸੁੱਕੀ ਬਿਜਾਈ।
ਮੈਂ ਉਮੀਦ ਕਰਦਾ ਇਹਨਾਂ ਕਿਸਾਨ ਵੀਰਾਂ ਨੂੰ ਦੇਖਦੇ ਹੋਏ ਪੰਜਾਬ ਦੇ ਹੋਰ ਕਿਸਾਨ ਵੀਰ ਵੀ ਝੋਨੇ ਦੀ ਸਿੱਧੀ ਬਿਜਾਈ ਵੱਲ ਆਉਣਗੇ, ਤੇ ਮੈਂ ਇਹਨਾਂ ਕਿਸਾਨ ਵੀਰਾਂ ਦਾ, ਜਿਨ੍ਹਾਂ ਨੇ ਸਾਨੂੰ ਇੰਨੀ ਵਧੀਆ ਜਾਣਕਾਰੀ ਦਿੱਤੀ ਹੈ, ਇਹਨਾਂ ਦਾ ਧੰਨਵਾਦ ਕਰਦਾ।
ਉਮੀਦ ਕਰਦੇ ਹਾਂ ਝੋਨੇ ਦੀ ਪਨੀਰੀ ਅਤੇ ਸਿੱਧੀ ਬਿਜਾਈ ਸੰਬੰਧੀ ਜ਼ਰੂਰੀ ਨੁਕਤੇ ਤੁਹਾਡੇ ਲਈ ਲਾਹੇਵੰਦ ਸਾਬਤ ਹੋਣਗੇ। ਨਵਾਂ ਵਿਸ਼ਾ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਨਵਦੀਪ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।